ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਪਿੰਡ ਆ ਜਿਹੜਾ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੀ ਰਹਿਣ ਵਾਲਾ। ਜੇ ਕੋਈ ਭਰਾ ਇੱਧਰ ਪੰਜਾਬ ਕੰਨੀ ਦੇਖ ਰਿਹਾ ਹਨਾ, ਉਹਨਾਂ ਨੂੰ ਵੀ ਆਉਣਾ ਸੌਖਾ ਹੀ ਆ, ਬਠਿੰਡੇ ਤੋਂ ਪੁੱਛ ਕੇ ਆ ਸਕਦੇ ਹੋ। ਅੱਛਾ, ਜੇ ਕੋਈ ਮੇਰਾ ਭਰਾ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਬੈਠਾ ਕੱਪੜੇ ਸਿਲਾਈ ਕਰਾਉਣਾ ਚਾਹੁੰਦਾ, ਉਹ ਮੈਨੂੰ ਆਨਲਾਈਨ ਨਾਪ ਦੇ ਕੇ ਕੱਪੜੇ ਸਿਲਾਈ ਵਗੈਰਾ ਕਰਵਾ ਸਕਦੇ ਹੋ। ਤੇ ਜਿਹੜੀਆਂ ਮੇਰੀਆਂ ਭੈਣਾਂ, ਉਹਨਾਂ ਬਹੁਤ ਸਹਿਯੋਗ ਆ ਕੱਪੜੇ ਸਿੱਖਣ ਦੇ ਵਿੱਚ ਵੀ। ਤੇ ਬਾਕੀ ਮੈਂ ਜ਼ਿਆਦਾ ਜਿਹੜੀ ਵੀਡੀਓ ਪਾਉਣਾ ਉਹ ਕੁੜਤੇ ਪਜਾਮੇ ਦੇ ਰਿਲੇਟਡ ਹੀ ਪਾਉਣਾ। ਤੇ ਜੇ ਕੋਈ ਭਰਾ ਮੇਰਾ ਟੇਲਰ ਮਾਸਟਰ ਮੇਰੇ ਨਾਲ ਜੁੜਿਆ ਹੋਇਆ, ਮੈਂ ਕਈ ਵਾਰੀ ਪਹਿਲਾਂ ਵੀ ਕਹਿ ਚੁੱਕਿਆ ਹਨਾ ਵੀ ਤੁਸੀਂ ਜੇ ਕੱਪੜੇ ਦਾ ਕੰਮ ਨਾਲ ਨਾਲ ਸ਼ੁਰੂ ਕਰਨਾ, ਜਿਵੇਂ ਆਪਣਾ ਕੰਮ ਸ਼ੁਰੂ ਕੀਤਾ ਹੋਇਆ ਨਾਲ ਕੱਪੜੇ ਦਾ, ਬਹੁਤ ਵਧੀਆ ਰਿਜ਼ਲਟ ਆ। ਤਾਂ ਕੱਪੜੇ ਦਾ ਕਿਸੇ ਭਰਾ ਨੇ ਕੰਮ ਸ਼ੁਰੂ ਕਰਨਾ ਜਾਂ ਕਿਸੇ ਭੈਣ ਨੇ, ਤਾਂ ਉਹ ਮੈਨੂੰ ਪਰਸਨਲ ਫੋਨ ਕਰ ਸਕਦੇ ਹੋ ਸ਼ਾਮ ਨੂੰ 8 ਵਜੇ ਤੋਂ ਬਾਅਦ, ਠੀਕ ਹੈ ਜੀ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਉਹ ਕੁੜਤੇ ਪਜਾਮੇ ਦਾ ਗਾ, ਬਿਲਟ ਵਾਲਾ ਕੁੜਤਾ ਪਜਾਮਾ। ਭਾਵੇਂ ਕੋਈ ਭੈਣ ਨੇ ਆਪਦਾ ਬੈਲਟ ਵਾਲਾ ਪਲਾਜੋ ਕੱਟਣਾ, ਉਹਦੇ ਕੰਮ ਦੀ ਵੀਡੀਓ ਇਹ, ਤੇ ਭਰਾਵਾਂ ਦੇ ਤਾਂ ਲੋੜ ਦੀ ਹੈਗੀ ਹੈ, ਕਿਉਂਕਿ ਬੈਲਟ ਵਾਲਾ ਪਜਾਮਾ ਅੱਜ ਕੱਲ੍ਹ ਬਣਾਉਂਦੇ ਆ ਮੁੰਡੇ, ਇਹਦੀ ਸਿਲਾਈ ਵੀ ਜ਼ਿਆਦਾ ਹੁੰਦੀ ਆ, ਠੀਕ ਆ, ਤੇ ਬਣਾਉਣਾ ਵੀ ਬਹੁਤ ਹੀ ਸੌਖਾ ਹੁੰਦਾ। ਸਭ ਤੋਂ ਵਧੀਆ ਗੱਲ ਕੀ ਹੈ, ਇਹਦੀ ਫਿਟਿੰਗ ਜਿਹੜੀ ਉਹ ਬਹੁਤ ਜ਼ਿਆਦਾ ਸੋਹਣੀ ਆਉਂਦੀ ਆ ਬੈਲਟ ਵਾਲੇ ਕੁੜਤੇ ਦੀ। ਗਾਹਕ ਨੂੰ ਦੱਸਿਆ ਕਰੋ ਵੀ ਤੁਸੀਂ ਬੈਲਟ ਵਾਲਾ ਪਜਾਮਾ ਬਣਾਓ, ਉਹਦੀ ਫਿਟਿੰਗ ਇੱਕਦਮ ਪਰਫੈਕਟ ਆਊਗੀ, ਬਿਲਕੁਲ ਸਹੀ ਆਊਗੀ। ਤਾਂ ਆਜੋ ਮੈਂ ਤੁਹਾਨੂੰ ਇੱਕ ਵਾਰੀ ਨਾਪ ਦਿਖਾ ਦਿਆਂ। ਲਓ ਇੱਧਰ ਨਾਪ ਦਿਖਾ ਦਿਓ ਇੱਕ ਵਾਰੀ ਨਾ। ਹਾਂ, ਇਹ ਨਾਪ ਜਿਹੜਾ ਆਪਾਂ ਨੇ ਬਾਡੀ ਤੋਂ ਲੈਤਾ ਹੋਇਆ, ਬਾਹਲਾ ਕੈਮਰਾ ਹਿਲਾ ਨਾ। ਲੰਬਾਈ ਹੈਗੀ ਇਹਨਾਂ ਦੀ 45 ਇੰਚ ਤੇ ਬਾਂਹ 25.5, ਕਫ 10, ਤੀਰਾ 17.5, ਛਾਤੀ 39.5। ਆ ਪੇਟ ਆ ਇਹਨਾਂ ਦਾ 39.5 ਹੈ ਨਾ, 4 ਇੰਚ ਦੀ ਫਿਟਿੰਗ ਮੈਂ ਤੁਹਾਨੂੰ ਕਹਿਣਾ ਹੁੰਦਾ ਪਾਇਆ ਕਰੋ। ਤਾਂ 39.5 ਤੇ 4 ਇੰਚ ਵੱਧ ਕਿੰਨਾ ਹੋ ਗਿਆ? 43.5। ਇਸੇ ਤਰ੍ਹਾਂ ਹੀ ਹਿੱਪ ਹੈਗੀ ਇਹਨਾਂ ਦੀ ਤਿਆਰ 45, ਫਰੰਟ ਹੈਗਾ 8.75, ਗੀਜੇ 2, ਕਾਲਰ 17, ਕੂਹਣੀ 14.5। ਇਸੇ ਤਰ੍ਹਾਂ ਹੀ ਪਜਾਮਾ, ਪਜਾਮੇ ਦੀ ਲੰਬਾਈ ਹੈਗੀ 40.75 ਤਿਆਰ, ਕਮਰ 36.5, ਹਿੱਪ ਜਿਹੜੀ ਹੈਗੀ ਆ ਉਹ 40.5 ਇੰਚ ਆ। ਮੂਹਰੀ ਸਟਰੇਟ ਪਜਾਮਾ ਇਹ 17.5 ਤੇ ਪੱਟ ਹੈਗਾ 28.5। ਦੋਨੇ ਹੱਥਾਂ ਨਾਲ ਫੜ ਕੇ ਰੱਖ, ਹਿਲਦਾ ਨਾ ਕੈਮਰਾ। ਹਾਂ, ਇੱਧਰ ਲੰਮਾ। ਲਓ ਆਜੋ ਆਪਾਂ ਹੁਣ ਇਹਦੀਆਂ ਨਾ ਬਿਲਕੁਲ ਸਹੀ ਤਰੀਕੇ ਦੇ ਨਾਲ ਪਹਿਲਾਂ ਇਹਦਾ ਕਾਨ ਕੱਢਾਂਗੇ, ਫਿਰ ਇੱਥੋਂ ਚੱਕਣਾ ਸ਼ੁਰੂ ਕਰਾਂਗੇ। ਕਿਸੇ ਵੀ ਭਰਾ ਨੂੰ ਜਾਂ ਭੈਣ ਨੂੰ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ। ਜੇ ਆਉਂਦੀ ਆ ਤਾਂ ਤਾਂ ਵੀ ਧੰਨਵਾਦ ਕਰਿਆ ਕਰੋ। ਲਓ ਇੱਧਰ ਧਿਆਨ ਦਿਓ। ਹਾਂ, ਬਿਲਕੁਲ ਇੱਥੋਂ ਆਪਾਂ ਨਿਸ਼ਾਨ ਲਾਉਣਾ, ਇਹ ਸਿੱਧਾ, ਬਿਲਕੁਲ ਸਿੱਧਾ ਆਪਾਂ ਇਹਦਾ ਕਾਨ ਕੱਢਾਂਗੇ ਪਹਿਲਾਂ। ਆ ਮੈਂ ਰਾਤ ਕਮੈਂਟ ਪੜ੍ਹ ਰਿਹਾ ਸੀ, ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਹਰ ਇੱਕ ਦੇ ਡਾਊਨ ਕਰਨਾ ਜ਼ਰੂਰੀ ਆ। ਹਾਂਜੀ, ਸਾਰਿਆਂ ਦੇ ਡਾਊਨ ਕਰਨਾ ਜ਼ਰੂਰੀ ਆ, ਇੱਥੋਂ ਡਾਊਨ ਕਰਨਾ ਜ਼ਰੂਰੀ ਆ, ਭਾਵੇਂ ਕਿਸੇ ਭੈਣ ਦਾ ਪਜਾਮਾ ਆਪਾਂ ਕੱਟ ਰਹੇ ਆ, ਭਾਵੇਂ ਭਰਾ ਦਾ। ਕੈਮਰਾ ਵਾਲਾ ਹਿਲਾ ਨਾ, ਠੀਕ ਆ, ਡਾਊਨ ਕਰਨਾ ਜ਼ਰੂਰੀ ਆ। ਆ ਲਓ ਹੁਣ ਆਪਾਂ ਅੱਗੇ ਕੀ ਕਰਦੇ ਆ, 2 ਇੰਚ ਛੱਡ, ਦੋਨੇ ਹੱਥਾਂ ਨਾਲ ਫੜ ਲਾ, 2 ਇੰਚ ਛੱਡਣਾ ਨਹੀਂ ਇਹਦੇ, ਆਪਾਂ 1 ਇੰਚ ਬਲਕਿ ਉੱਪਰ ਕੱਢਾਂਗੇ ਇੱਥੇ, 1 ਇੰਚ ਉੱਪਰ ਕੱਢਿਆ ਨਾ। ਹਾਂ, ਹੁਣ ਆਪਾਂ ਲਾਵਾਂਗੇ ਇੱਥੋਂ ਨਿਸ਼ਾਨ, ਇੱਧਰ ਲਿਆ।
ਲੰਬਾਈ ਹੈਗੀ 3.75, ਆਪਾਂ ਲਾ ਲਾਂਗੇ 3.75 ਤੇ। ਆ ਲਓ, 40 ਤੇ 3 43, 2.75, ਠੀਕ ਆ। ਇਹਨੂੰ ਤੁਸੀਂ 3 ਇੰਚ ਵੱਧ ਰੱਖ ਸਕਦੇ ਹੋ। ਹੁਣ ਆਪਾਂ ਇੱਥੋਂ ਲਾਵਾਂਗੇ ਝੋਲੀ ਦਾ ਨਿਸ਼ਾਨ, 3.75, 2.75, 2.29। ਆ ਲਓ, 2 ਇੰਚ ਘੱਟ ਕਰਕੇ ਆਪਾਂ ਵੇਖਦੇ ਹਾਂ ਵੀ ਕਿੰਨੀ ਇਹਦੀ ਝੋਲੀ ਤਿਆਰ ਆਪਾਂ ਨੂੰ 12 ਇੰਚ ਚਾਹੀਦੀ ਆ। ਇੱਥੋਂ ਇੱਕ ਵਾਰੀ ਇੱਥੋਂ ਮਿਣ ਲਾਂਗੇ ਆਪਾਂ ਕਿੰਨੀ ਆ ਰਹੀ ਹੈ। ਆ ਦੇਖੋ, ਠੀਕ ਆ, 9.25, 11.25 ਬਣ ਜੂ। ਝੋਲੀ ਥੋੜਾ ਜਿਹਾ ਡਾਊਨ ਕਰ ਲਾਂਗੇ ਇੱਥੋਂ ਹੁਣ। ਆ ਲਓ, ਠੀਕ, ਇੱਥੋਂ ਬਿਲਕੁਲ ਝੋਲੀ ਤੁਹਾਡੀ ਸਹੀ ਆ ਜੂਗੀ। ਸਿੱਧਾ ਨਿਸ਼ਾਨ ਆਪਾਂ ਲਾ ਲਿਆ ਝੋਲੀ ਦਾ। ਹੁਣ ਆਪਾਂ ਆਹ ਲਾਵਾਂਗੇ ਲੰਬਾਈ ਦਾ ਨਿਸ਼ਾਨ। ਇੱਥੋਂ ਲੰਬਾਈ ਤਿਆਰ ਦਾ ਹੋ ਗਿਆ ਆਪਣਾ। ਆ ਜਿੰਨਾ ਆਪਾਂ ਕੱਪੜਾ ਵਿੱਚ ਮੋੜਾਂਗੇ ਉਹ ਨਿਸ਼ਾਨ ਹੋ ਗਿਆ ਇੱਥੋਂ। ਲਓ ਜੀ, ਠੀਕ ਆ। ਇੱਕ ਨਿਸ਼ਾਨ ਆਪਾਂ ਇੱਥੇ ਲਾਵਾਂਗੇ, ਕੰਨੀ ਛੱਡ ਕੇ 1 ਮਿੰਟ ਰੋਕ ਲਾ ਹੈ। ਨਿਸ਼ਾਨ ਪੱਟ ਹੈਗਾ 28.5, ਆਪਾਂ ਇੱਥੋਂ 28 ਤੇ ਨਿਸ਼ਾਨ ਲਾਵਾਂਗੇ। 28 ਤੇ 2 ਤੋਂ 1 ਸੂਤ ਘੱਟ ਰੱਖ ਲੈਣਾ। ਇੱਥੋਂ ਦੇਖਣਾ ਆਪਾਂ ਕਿੰਨਾ, 12.1 ਸੂਤ। ਇੱਥੋਂ ਵੀ ਲਾਵਾਂਗੇ ਆਪਾਂ 12.1 ਸੂਤ। ਇੱਥੋਂ ਵੀ ਆਪਾਂ ਲਾਵਾਂਗੇ 12, ਠੀਕ ਆ। 12 ਦਾ ਤੇ ਕਿੰਨਾ ਹੋ ਗਿਆ? 6। ਮੂਹਰੀ ਕਿੰਨੀ ਆ? 17.5। ਇਹ ਇੱਥੋਂ 17.5 ਦਾ ਤੇ ਕਰ ਲਾਂਗੇ। ਹਲੋ, 17.5। ਬਸ ਆਹ ਧਿਆਨ ਰੱਖਿਆ ਕਰੋ, ਇੱਥੋਂ 1.5 ਇੰਚ ਹੀ ਛੱਡਿਆ ਕਰੋ, ਬਾਹਲਾ ਨਾ ਛੱਡਿਆ ਕਰੋ, ਠੀਕ ਆ, ਤਾਂ ਕਿ ਆਪਣੀ ਕਰੀਜ਼ ਬਿਲਕੁਲ ਸੈਂਟਰ ਦੇ ਵਿੱਚ ਡਿੱਗੇ। ਹੁਣ ਆਪਾਂ ਇੱਥੋਂ ਚੱਕਾਂਗੇ ਆਹ ਨਿਸ਼ਾਨ, ਨੇੜੇ ਕਰਕੇ ਦਿਖਾ ਦਿਓ। ਹਾਂ, ਠੀਕ ਆ। ਇਸ ਤੋਂ ਬਾਅਦ ਆਪਾਂ ਨੇ ਇੱਥੋਂ ਗਲਾਈ ਦੇ ਲਿਆ ਕਰੋ, ਜੇ ਕਿਸੇ ਦਾ ਹੱਥ ਨਹੀਂ ਨਾ ਟਿਕਿਆ, ਵੀ ਜ਼ਿਆਦਾ ਡੂੰਘੀ ਨਹੀਂ ਦੇਣੀ ਉਹਨੇ ਗਲਾਈ, ਤਿਰਛੀ ਰੱਖਿਆ ਕਰੋ, ਖੜਮੀ ਗਲਾਈ, ਠੀਕ ਆ। ਇੱਥੋਂ ਆ ਦੋਨੇ ਫੱਟੀਆਂ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਭੈਣਾਂ ਨੂੰ ਵੀ ਤੇ ਭਰਾਵਾਂ ਨੂੰ ਵੀ ਹਨਾ, ਜਿਹੜੇ ਨਹੀਂ ਵਰਤਦੇ ਨਾ, 6 ਫੱਟੀਆਂ ਜ਼ਰੂਰ ਲਿਆ ਕੇ ਰੱਖੋ। ਜੇ ਕੋਈ ਭਰਾ ਜਾਂ ਭੈਣ ਮੈਥੋਂ ਫੋਟੋ ਮੰਗਵਾਉਣੀ ਚਾਹੁੰਦਾ, WhatsApp ਤੇ ਮੇਰੇ ਲਿਖ ਕੇ ਭੇਜ ਦਿਓ, ਮੈਂ ਉਹਨੂੰ ਫੋਟੋ ਭੇਜ ਦੂੰ ਇਹਨਾਂ ਦੋਨਾਂ ਫੱਟੀਆਂ ਦੀ, ਠੀਕ ਆ। ਬਾਕੀ ਮੈਂ ਹਰ ਇੱਕ ਵੀਡੀਓ ਆਪਦੇ ਗਰੁੱਪ ਬਣਿਆ ਹੋਇਆ ਆਪਣਾ ਭੈਣਾਂ ਭਰਾਵਾਂ ਦਾ, ਜਿਹਦੇ ਵਿੱਚ ਇਕੱਲੀ ਆਹੀ ਵੀਡੀਓ ਪਾਉਣਾ ਹੁੰਦਾ, ਹੋਰ ਕੋਈ ਵੀਡੀਓ ਨਹੀਂ ਪਾਊਂਗਾ। ਜੇ ਕਿਸੇ ਭਰਾ ਨੇ ਜਾਂ ਭੈਣ ਨੇ ਆਪਦਾ ਨੰਬਰ ਉਹਦੇ ਵਿੱਚ ਐਡ ਕਰਾਉਣਾ ਤਾਂ ਉਹ ਮੈਨੂੰ WhatsApp ਤੇ ਲਿਖ ਕੇ ਭੇਜ ਦਿਓ ਵੀ ਸਾਡਾ ਬਾਈ ਨੰਬਰ ਉਹਦੇ ਵਿੱਚ ਐਡ ਕਰ ਲਓ, ਤਾਂ ਕਿ ਹਰ ਇੱਕ ਵੀਡੀਓ ਜਿਹੜੀ ਤੁਹਾਨੂੰ YouTube ਤੇ ਨਹੀਂ ਪਤਾ ਲੱਗਦਾ ਨਾ, ਅੱਗੇ ਪਿੱਛੇ ਚੈਨਲ ਚਲਾ ਜਾਂਦਾ। ਹਲੋ, ਆਹ ਜਿਹੜੀ ਆਪਾਂ ਇੱਥੇ ਢਲਾਣ ਦੇਣੀ ਆ ਕੇ ਇੱਥੇ ਖਤਮ ਕਰ ਦੇਣੀ, ਇਸ ਤੋਂ ਉੱਪਰ ਨਹੀਂ। ਲਓ ਹੁਣ ਆਪਾਂ ਇੱਕ ਵਾਰੀ ਇਹਦੀ ਝੋਲੀ ਚੈੱਕ ਕਰਾਂਗੇ ਕਿੰਨੀ ਰਹਿ ਗਈ। ਇੱਥੋਂ ਇਸ ਤਰ੍ਹਾਂ ਮਿਣ ਲਿਆ ਕਰੋ। ਹਲੋ, 10.75, 11.75 ਝੋਲੀ ਇਹਦੀ ਪੈਂਟ ਦੀ ਬਣ ਕੇ ਰਹਿ ਜੂਗੀ। ਬੈਲਟ ਵਾਲਾ ਪਜਾਮਾ ਭਾਵੇਂ ਕਿਸੇ ਭੈਣ ਨੇ ਆਪਦਾ ਪਜਾਮਾ ਕੱਟਣਾ ਇਸ ਨਾਪ ਦਾ, ਉਹਨੂੰ ਵੀ ਸੌਖਾ, ਤੇ ਜੇ ਕਿਸੇ ਭਰਾ ਨੇ ਕੋਈ ਕੱਪੜਾ ਕੱਟਣਾ ਬੈਲਟ ਵਾਲਾ ਪਜਾਮਾ, ਉਹਦੇ ਵਾਸਤੇ ਵੀ ਸੌਖਾ ਹਨਾ। ਬੈਕ ਤੇ ਤੁਹਾਡੀ ਮਰਜ਼ੀ ਹੈ, ਤੁਸੀਂ ਲਾਸਟਿਕ ਪਾਉਣੀ ਆ ਤਾਂ ਲਾਸਟਿਕ ਪਵਾ ਲਓ, ਤੇ ਜੇ ਫੁੱਲ ਬੈਲਟ ਕਰਾਉਣੀ ਫੁੱਲ ਵਾਲੀ ਹਨਾ। ਇਹ 'ਚ ਦੋਨੇ ਆਪਸ਼ਨ ਹੀ, ਬਸ ਇਹ ਕਟਾਈ ਦਾ ਬਦਲਾਅ ਆਪਾਂ ਨੂੰ ਕਰਨਾ ਪਊਗਾ ਉਹਦੇ, ਜੇ ਆਪਾਂ ਨੇ ਫੁੱਲ ਬੈਲਟ ਲਾਉਣੀ। ਹੁਣ ਇੱਥੋਂ ਆਪਾਂ ਇਹਦੀ ਇੱਕ ਵਾਰੀ ਗਲਾਈ ਦੇ ਦਈਏ, ਬਿਲਕੁਲ ਧਿਆਨ ਦਿਓ।
ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਕੱਟਣਾ। ਚਿੱਟੇ ਕੱਪੜੇ ਤੇ ਮੈਂ ਪੈਨਸਲ ਦਾ ਨਿਸ਼ਾਨ ਤਾਂ ਲਾਉਣਾ ਹੁੰਦਾ ਤਾਂ ਕਿ ਤੁਹਾਨੂੰ ਦਿਸ ਸਕਣ, ਕੈਮਰੇ ਨੂੰ ਹਿੱਲਣ ਨਾ ਦੇ ਵਾਲਾ, ਦੋਨੇ ਹੱਥਾਂ ਨਾਲ ਫੜ ਲਾ। ਹਾਂ, ਇੱਥੋਂ ਆ ਨਿਸ਼ਾਨ ਦੇ ਬਿਲਕੁਲ ਆਪਾਂ ਉੱਪਰ ਉੱਪਰ, ਠੀਕ ਆ। ਇਸ ਤਰ੍ਹਾਂ ਹੀ ਆਪਾਂ ਨੇ ਸਾਈਡ ਤੇ ਰੱਖ ਲਾਂਗੇ। ਆ ਦੇਖੋ, ਹੁਣ ਮੈਂ ਪਾਸਾ ਘੁਮਾਊਂਗਾ, ਆਹ ਚੀਜ਼ ਦਾ ਨਾ ਪੂਰਾ ਧਿਆਨ ਰੱਖਣਾ। ਇਹ ਇੱਥੋਂ ਇਸੇ ਤਰ੍ਹਾਂ ਕੱਪੜਾ ਸਾਰਾ ਇੱਕ ਪਾਸੇ ਆਪਣਾ ਇਕੱਠਾ ਬਚਾਉਣਾ, ਇਹ ਚੀਜ਼ ਦਾ ਧਿਆਨ ਰੱਖਣਾ, ਆਪਾਂ ਪੀਸ ਨਹੀਂ ਕਰਨੇ ਇਹਦੀ ਬਸ। ਸੂਤੀ ਕੱਪੜਾ ਆਪਣੇ ਕੋਲੇ ਗੀਜਾ ਕਾਟਨ ਦਾ, ਸਿੱਧਾ ਪਾਸਾ ਆਪਾਂ ਅੰਦਰ ਆ। ਬਾਕੀ ਜੇ ਕਿਸੇ ਭਰਾ ਨੇ ਮੇਰੇ ਤੋਂ ਕੱਪੜਾ ਲੈਣਾ, ਉਹ ਮੇਰੇ ਤੋਂ ਵੀ ਲੈ ਸਕਦੇ ਹੋ। ਬਾਜ਼ਾਰ ਨਾਲੋਂ ਕਾਫੀ ਜ਼ਿਆਦਾ ਫਰਕ ਹੋਊਗਾ, ਰੇਟ ਦਾ ਬਹੁਤ ਘੱਟ ਮਿਲੂ ਤੁਹਾਨੂੰ, ਠੀਕ ਆ। ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਬਾਕੀ ਜਿਵੇਂ ਹੁਣ ਗਰਮੀ ਆ ਗਈ ਹੈ ਨਾ, ਤਾਂ ਗਰਮੀ ਵਾਲੇ ਕੁੜਤੇ ਪਜਾਮੇ ਨਾਰਮਲ ਤੁਹਾਨੂੰ 600 ਦੀ ਰੇਂਜ, 500, 600 ਦੀ ਰੇਂਜ 'ਚ ਮਿਲ ਜਾਣਗੇ। ਕੱਪੜੇ ਦੀ ਪੂਰੀ ਵਧੀਆ ਕੁਆਲਿਟੀ ਹੁੰਦੀ ਹੈ ਤੇ ਗਾਰੰਟੀ ਵਾਲੇ ਕੱਪੜੇ ਹੁੰਦੇ ਆ ਆਪਣੇ ਕੋਲੇ, ਹਨਾ। ਤੁਸੀਂ ਘਰ ਬੈਠ ਕੇ ਆਪਣਾ ਨਾਪ ਵੀ ਆਨਲਾਈਨ ਦੇ ਸਕਦੇ ਹੋ, ਜਿਹੜੇ ਭਰਾ ਨਹੀਂ ਆ ਸਕਦੇ। ਸਾਰੇ ਤਰ੍ਹਾਂ ਦੀ ਤੁਹਾਨੂੰ ਪੂਰੀ ਸਹੂਲਤ ਹੋਊਗੀ, ਰੇਟ ਦੀ ਫੁੱਲ ਗਾਰੰਟੀ ਹੋਊਗੀ ਤੇ ਕੱਪੜੇ ਦਾ ਪੂਰਾ ਤੁਹਾਨੂੰ ਪਤਾ ਹੀ ਹੈ ਹਨਾ ਵੀ ਗੱਲਬਾਤ ਓਕੇ ਹੋ ਗਿਆ। ਲਓ ਹੁਣ ਆਪਾਂ ਆਹ ਧਿਆਨ ਰੱਖਣਾ, ਆਹ ਆਪਣਾ ਜਿਹੜਾ ਨਿਸ਼ਾਨ ਲੱਗਿਆ ਇੱਧਰ ਟੱਕ ਹੁੰਦਾ ਇੱਕ ਥੱਲੇ, ਠੀਕ ਆ। ਇਸ ਤੇ ਆਪਾਂ ਜਿਹੜਾ ਕੱਪੜਾ ਕੱਟ ਰਹੇ ਹਾਂ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਸੱਚ, ਇਹ ਵੱਡੇ ਪਣੇ ਵਾਲਾ ਜਿਹੜਾ 3.5 ਮੀਟਰ ਕੱਪੜਾ ਹੁੰਦਾ ਉਹ ਕੱਟ ਰਹੇ ਹਾਂ। ਕਿਉਂ ਮੈਨੂੰ ਐ ਸੀ ਵੀ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਜਲਦੀ ਜਲਦੀ ਬਣ ਜੇ। ਬਾਕੀ ਜੇ ਤੁਹਾਨੂੰ ਕੋਈ ਨਹੀਂ ਇਤਰਾਜ਼ ਹੁੰਦਾ, ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ ਬਾਈ ਵੀਡੀਓ ਥੋੜੀ ਆਰਾਮ ਨਾਲ ਬਣਾਇਆ ਕਰੋ, ਸਾਨੂੰ ਕੋਈ ਕਾਹਲ ਨਹੀਂ, ਹਨਾ। ਇਹ ਆ ਲਓ, ਇਧਰੋਂ ਆਪਾਂ ਦੋ ਸੂਤ ਡਾਊਨ ਰੱਖਾਂਗੇ, ਉਹ ਚੀਜ਼ ਦਾ ਧਿਆਨ ਰੱਖਣਾ। ਆਜੋ ਮੈਂ ਹੁਣ ਤੁਹਾਨੂੰ ਦੱਸ ਦਿਆਂ ਵੀ ਫੁੱਲ ਬੈਲਟ ਆਪਾਂ ਜੇ ਤਾਂ ਲਾਉਣੀ ਪਿੱਛੇ ਲਾਸਟਿਕ, ਫਿਰ ਤਾਂ ਇੱਥੋਂ ਰੱਖਣਾ ਗਾ 5 ਇੰਚ, ਠੀਕ ਆ। ਜੇ ਤੁਸੀਂ ਪਿੱਛੇ ਵੀ ਪੂਰੀ ਬੈਲਟ ਲਾਉਣੀ ਪੈਂਟ ਦੇ ਵਾਂਗੂ, ਫਿਰ ਇੱਥੋਂ 1.5 1.75 ਹੀ ਰੱਖਣਾ ਬੈਕ ਚੱਕਣੀ। ਇਹ ਚੀਜ਼ ਦਾ ਖਾਸ ਧਿਆਨ ਰੱਖਣਾ, ਨਹੀਂ ਪਤਾ ਲੱਗਦਾ ਮੈਨੂੰ ਫੋਨ ਕਰ ਲਓ। ਆਹ ਲਓ, 5 ਇੰਚ ਆਪਾਂ ਇਹਨਾਂ ਦੇ ਬੈਕ ਵਿੱਚ ਹੀ ਇਹਦੇ ਇਲਾਸਟਿਕ ਫੋਲਡਿੰਗ ਦਾ ਆ ਜਾਊਗਾ। ਇਧਰੋਂ ਕਿੰਨਾ? 3.5। ਇਹ ਚੀਜ਼ ਧਿਆਨ ਜ਼ਰੂਰ ਦਿਓ, ਪਹਿਲਾਂ ਮੈਂ ਕਿਸੇ ਵੀਡੀਓ ਦੱਸਿਆ ਨਹੀਂ ਹਨਾ, ਇਹ ਭੁੱਲ ਜਾਂਦਾ ਗਾ ਕਿਉਂਕਿ ਕਈ ਚੀਜ਼ਾਂ ਨਾ ਭੁੱਲ ਜਾਂਦੇ ਹੈਗੇ। ਤਾਂ ਇਹ ਤੁਹਾਨੂੰ ਕਹਿਣਾ ਹੁੰਦਾ ਵੀ ਸਵਾਲ ਕਰਿਆ ਕਰੋ, ਜਦੋਂ ਤੁਸੀਂ ਸਵਾਲ ਕਰੋਗੇ ਫਿਰ ਮੇਰੇ ਉਵੇਂ ਉਵੇਂ ਚੀਜ਼ਾਂ ਯਾਦ ਰਹਿੰਦੀਆਂ। 9 ਚੌਕਾ 36, 9 ਚੌਕਾ 36, 9 ਤੇ 10 ਤੇ 3, 13.1, 36.5 ਕਮਰਾ, ਯਾਨੀ ਕਿ ਲੱਕ ਤੋਂ ਚੌਥਾ ਹਿੱਸੇ ਦਾ 4 ਇੰਚ ਵੱਧ। ਆਹ ਕੱਪੜਾ ਆਪਣਾ ਜਿਹੜਾ ਮਾਰਜਨ ਵਿੱਚ ਹੀ ਆ ਜੂ ਇਹਦੇ ਵਿੱਚ ਹੀ, ਪਿੱਛੇ ਜਿਹੜਾ ਲਾਸਟ ਇਕੱਠੀ ਹੋਊ, ਠੀਕ ਆ। ਇਸੇ ਤਰ੍ਹਾਂ ਪੱਟ ਕਿੰਨਾ ਇਹਨਾਂ ਦਾ? 28.5 ਆ, ਆਪਾਂ ਇੱਥੋਂ ਰੱਖ ਲਿਆ 28, 3 ਇੰਚ ਬੈਕ ਤੋਂ ਪਾ ਦੇ ਵੱਧ। ਇਧਰੋਂ ਬਾਹਲਾ ਨਹੀਂ ਤੁਸੀਂ ਪਾਉਣਾ, ਇੱਥੋਂ ਮੂਹਰੀ ਤੋਂ 1.5 ਇੰਚ ਹੀ, ਠੀਕ ਆ। ਪੂਰਾ ਧਿਆਨ ਦੇ ਨਾਲ ਵੀਡੀਓ ਦੇਖਿਆ ਕਰੋ, ਫਿਰ ਵੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਹੈ ਨਾ, ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸਿਆ ਕਰੋ ਵੀ ਆਹ ਚੀਜ਼ ਦਾ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਹਨਾ। ਔਰ ਹੁਣ ਆਹ ਨਿਸ਼ਾਨ ਮੈਂ ਤੁਹਾਨੂੰ ਹਮੇਸ਼ਾ ਹੀ ਕਹਿਣਾ ਹੁੰਦਾ, ਇੱਕ ਸੂਤ ਨੂੰ ਡਾਊਨ ਕਰ ਦਿਆ ਕਰੋ, ਐਂ ਸਿੱਧਾ ਕਰਕੇ ਨਾ ਐਂ ਡਾਊਨ ਕਰ ਦਿਆ ਕਰੋ। ਇਸੇ ਤਰ੍ਹਾਂ ਹੀ ਇਸ ਨਿਸ਼ਾਨ ਤੋਂ ਲੈ ਕੇ ਇਸ ਨਿਸ਼ਾਨ ਤੋਂ ਐਂ ਫੱਟੀ ਲਾਉਣੀ। ਜੇ ਕਿਸੇ ਭੈਣ ਨੇ ਆਪਦਾ ਬੈਲਟ ਵਾਲਾ ਪਜਾਮਾ ਪਲਾਜੋ ਕੱਟਣਾ, ਆਹੀ ਕਾਟ ਕੱਟਣੀ ਹੈ, ਠੀਕ ਆ।
ਝੋਲੀ ਦਾ ਨਹੀਂ ਪਤਾ ਲੱਗਦਾ ਮੈਨੂੰ ਤੁਸੀਂ ਪੁੱਛ ਵੀ ਸਕਦੇ ਹੋ। ਬਾਕੀ ਇੱਕ ਅੱਧਾ ਫਾਰਮੂਲਾ ਮੈਂ ਇਹਦੇ ਵਿੱਚ ਹੋਰ ਐਡ ਕਰ ਲੂੰਗਾ, ਫਿਰ ਸੌਖਾ ਹੋ ਜੇ ਤਾਂ ਕਿ ਤੁਹਾਨੂੰ। ਇੱਥੋਂ ਆਪਾਂ ਬਿਲਕੁਲ ਜ਼ਿਆਦਾ ਨਹੀਂ ਸ਼ੇਪ ਦੇਣੀ ਹੁੰਦੀ, ਆਰਾਮ ਦੇ ਨਾਲ, ਠੀਕ ਆ। ਤੇ ਅੱਗੇ ਤੋਂ ਇਸੇ ਤਰ੍ਹਾਂ ਹੀ ਇਹ ਆ ਹੌਲੀ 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 ਥੱਲੇ ਨੂੰ ਆਉਂਦਾ ਘਟਦਾ। ਤੇ ਆਹ ਚੀਜ਼ ਨੂੰ ਇੱਥੋਂ ਵੀ ਗੋਲਾਈ ਆਪਾਂ ਨੇ ਡੂੰਘੀ ਨਹੀਂ ਦੇਣੀ, ਜ਼ਿਆਦਾ ਖੜਮੀ ਰੱਖਣੀ, ਠੀਕ ਆ। ਤੇ ਇੱਥੋਂ ਲੈ ਕੇ ਹੁਣ ਆਪਾਂ ਨੂੰ ਇਹਨੂੰ ਐ ਘੁਮਾ ਲਾਂਗੇ। ਲਓ ਜੀ, ਯਾਨੀ ਕਿ ਬੈਕ ਝੋਲੀ ਰਹਿ ਜੂ 15 ਤਿਆਰ, ਅਗਲੀ ਝੋਲੀ ਵੀ 11.75, ਬਿਲਕੁਲ ਸਹੀ ਹੈ। ਨਾ ਪਜਾਮਾ ਅੰਦਰ ਨੂੰ ਚੜੇ, ਠੀਕ ਆ, ਨਾ ਕਿਸੇ ਪਾਸੋਂ ਕੱਚਾ ਆਹ ਕਰੀਜ ਇੱਧਰ ਉੱਧਰ ਡਿੱਗੇ, ਬਿਲਕੁਲ ਸੈਂਟਰ ਦੇ ਵਿੱਚ ਕਰੀਜ ਡਿੱਗੂਗੀ। ਤਾਂ ਹੁਣ ਆਪਾਂ ਇਸ ਨਿਸ਼ਾਨ ਤੇ ਕੱਟਾਂਗੇ। ਆ ਮੈਂ ਇੱਕ ਵਾਰੀ ਇੱਥੋਂ ਵੱਧ ਲਾ ਲਿਆ ਇੱਧਰ, ਠੀਕ ਆ। ਨਿਸ਼ਾਨ ਦੇ ਬਿਲਕੁਲ ਆਪਾਂ ਉੱਪਰ ਉੱਪਰ ਹੀ ਕੱਟਾਂਗੇ। ਲਓ ਇਸ ਤਰ੍ਹਾਂ ਪੂਰਾ ਧਿਆਨ ਦੇ ਨਾਲ ਕੱਟਿਆ ਕਰੋ। ਕਿਸੇ ਵੀ ਚੀਜ਼ ਦਾ ਨਹੀਂ ਪਤਾ ਲੱਗਦਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ, ਜੇ ਸਮਝ ਚੀਜ਼ ਨਹੀਂ ਆਉਂਦੀ ਹਨਾ। ਜਦੋਂ ਤੁਸੀਂ ਸਵਾਲ ਨਹੀਂ ਕਰੋਗੇ ਫਿਰ ਮੈਨੂੰ ਪਤਾ ਨਹੀਂ ਲੱਗਦਾ ਵੀ ਤੁਹਾਨੂੰ ਸਮਝ ਆ ਰਹੀ ਹੈ ਜਾਂ ਨਹੀਂ ਆ ਰਹੀ ਹਨਾ, ਵੀ ਤੁਸੀਂ ਕਿੰਨੀ ਝੋਲੀ ਪਾਉਣੀ ਹੈ, ਕਿੰਨੇ ਨਾਪ ਤੇ। ਉਹ ਚੀਜ਼ਾਂ ਦਾ ਸਵਾਲ ਪੂਰਾ ਕਰਿਆ ਕਰੋ ਬੇਝਿਜਕ ਹੋ ਕੇ। ਹਾਂ, ਹੁਣ ਆਪਾਂ ਕੰਨੀ ਇਹਦੀ ਕੱਢਣੀ ਹੈ ਹਮੇਸ਼ਾ ਹੀ, ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਆਪਾਂ ਕੱਟਾਂਗੇ। ਬੈਲਟ ਵਾਲਾ ਪਜਾਮਾ ਆਪਾਂ ਕੱਟ ਰਹੇ ਹਾਂ। ਜੇ ਭੈਣ ਨੇ ਕਿਸੇ ਨੇ ਵੀਡੀਓ ਦੇਖਣੀ ਹੈ ਇਸ ਪਜਾਮੇ ਦੀ ਸਿਲਾਈ ਦੀ, ਉਹ ਜਲਦੀ ਤੁਹਾਨੂੰ ਮਿਲ ਜੂਗੀ। ਮੈਂ ਟਾਈਮ ਦਾ ਥੋੜ੍ਹਾ ਸੈਟਿੰਗ ਕਰਕੇ ਇਹਦੀ ਵੀਡੀਓ ਤਾਂ ਜਲਦੀ ਪਾ ਦੂੰਗਾ ਨਾ ਬੈਲਟ ਵਾਲੇ ਪਜਾਮੇ ਦੀ, ਕਿਉਂਕਿ ਇਹੀ ਪਜਾਮਾ ਜਿਹੜਾ ਅੰਦਰੋਂ ਚੱਕਿਆ ਨਹੀਂ ਜਾਂਦਾ ਹਨਾ। ਹਲੋ, ਜੇ ਫੁੱਲ ਇਲਾਸਟਿਕ ਵਾਲੀ ਦੇਖਣੀ ਹੈ ਤਾਂ ਉਹ ਵੀ ਮੈਂ ਤੁਹਾਨੂੰ ਬਣਾ ਕੇ ਦਿਖਾ ਦੂੰਗਾ। ਆਹ ਚੀਜ਼ ਜ਼ਰੂਰ ਚੈੱਕ ਕਰ ਲਿਆ ਕਰੋ ਵੀ ਇੱਕੋ ਜਿਹਾ ਨਾ ਆਪਣਾ। ਹੁਣ ਇੱਥੇ ਆਪਾਂ ਨੇ ਨੰਬਰ ਵਗੈਰਾ ਉਹ ਬਾਅਦ ਚ ਲਿਖਾਂਗੇ, ਇੱਕ ਵਾਰੀ ਸਾਰਾ ਸੂਟ ਕੱਟ ਦਈਏ। ਲੰਬਾਈ ਵੀ ਮਿਣ ਕੇ ਰੱਖਿਆ ਕਰੋ ਲੱਕ ਤੇ ਪਲੇਟਾਂ ਪਾਉਣ ਵੇਲੇ ਜਦੋਂ ਤੁਸੀਂ ਪਜਾਮਾ ਬਣਾਉਣਾ ਉਹ ਵੀ ਹਨਾ। ਜੇ ਕੋਈ ਭਰਾ ਜਾਂ ਭੈਣ ਬਿਲਕੁਲ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ। ਜੇ ਨਹੀਂ ਜਵਾਕ ਬਾਹਲਾ ਫੋਨ ਚਲਾਉਂਦੇ ਆ ਤੁਹਾਡਾ, ਤਾਂ ਤੁਸੀਂ ਗਰੁੱਪ ਦੇ ਵਿੱਚ ਆਪਦਾ ਨੰਬਰ ਐਡ ਕਰਵਾ ਲਓ, ਉਹਦੇ ਵਿੱਚ ਮੈਂ ਵੀਡੀਓ ਪਾ ਦਿੰਦਾ ਹੁੰਦਾ ਜਿਹੜੀ ਬਣਾਉਂਗਾ ਨਾ ਹੁਣ, ਉਹਦੇ ਵਿੱਚ ਤੁਸੀਂ ਵੀ ਕਦੋਂ ਵੀ ਜਾ ਕੇ ਦੇਖ ਸਕਦੇ ਹੋ ਉੱਥੇ ਗਰੁੱਪ ਦੇ ਵਿੱਚੋਂ। ਅੱਜ ਮੈਂ ਉਧਰ ਭਰਾਵਾਂ ਨੂੰ ਕਹਿ ਤਾ ਵੀ ਜਿਹੜੇ ਆਪਣੇ ਕੰਮ ਦੇ ਨਾਲ ਨਹੀਂ ਰਿਲੇਟਡ ਹਨਾ, ਉਹ ਆਪਦਾ ਨੰਬਰ ਆਪੇ ਕੱਢ ਲੈਣਗੇ ਉਹਦੇ ਵਿੱਚੋਂ, ਗਰੁੱਪ ਦੇ ਵਿੱਚੋਂ, ਵੀ ਸਾਨੂੰ ਕੋਈ ਇਤਰਾਜ਼ ਨਹੀਂ ਹਨਾ, ਵੀ ਆਪਦਾ ਨੰਬਰ ਕੱਢ ਸਕਦੇ। ਇਹਦੇ ਵਿੱਚ ਆਪਾਂ ਭੈਣਾਂ ਭਰਾਵਾਂ ਦੇ ਗਰੁੱਪ ਹੋਊਗਾ ਜਿਹੜੇ ਸਿੱਖਣ ਦੇ ਚਾਹਵਾਨ ਆ ਕਟਾਈ ਤੇ ਸਿਲਾਈ ਦੋਨੇ ਚੀਜ਼ਾਂ।
ਲਓ ਜੀ, ਹੁਣ ਆਪਾਂ ਕੱਪੜਾ ਇੱਧਰ ਸੈੱਟ ਕਰ ਲਿਆ। ਹੁਣ ਦੁਬਾਰੇ ਨਿਸ਼ਾਨ ਆਪਾਂ ਚੱਕਾਂਗੇ ਇਹਨਾਂ ਦਾ। ਲੰਬਾਈ ਕਿੰਨੀ ਹੈ ਕੁੜਤੇ ਦੀ? 45 ਇੰਚ। ਇੱਥੋਂ ਲਾਵਾਂਗੇ ਆਪਾਂ ਨਿਸ਼ਾਨ 45, 46, 46.5, 1.5 ਇੰਚ ਵੱਧ। ਠੀਕ ਆ, ਇਹ ਚੀਜ਼ ਦਾ ਧਿਆਨ ਰੱਖਣਾ, ਅੱਧਾ ਇੰਚ ਵੱਧ ਹਮੇਸ਼ਾ ਹੀ ਲਾਇਆ ਕਰੋ। ਮੈਂ ਸਲਵਾਰ ਵੀ ਕਹਿਣਾ ਹੁਣ ਭੈਣ ਨੂੰ, ਬਾਅਦ ਦੇ ਵਿੱਚ ਨਾ ਮਿਣ ਕੇ ਕੱਟ ਦਿਆ ਕਰੋ ਨੀਚੇ ਆ ਕੇ ਪ੍ਰੈਸ ਮਾਰ ਕੇ। ਪਹਿਲਾਂ ਅੱਧਾ ਇੰਚ ਚੀਜ਼ ਨੂੰ ਵੱਧ ਰੱਖ ਲਿਆ ਕਰੋ, ਕਈ ਵਾਰੀ ਕੋਈ ਕਾਣ ਕੂਣ ਜਾਂ ਕੋਈ ਘਟ ਜਾਂਦਾ ਕੱਪੜਾ ਹਨਾ, ਪ੍ਰੈਸ ਮਾਰਨ ਨਾਲ ਸੁੰਗੜ ਜਾਂਦਾ। ਇੱਥੋਂ ਬਿਲਕੁਲ ਨਿਸ਼ਾਨ ਸਿੱਧਾ ਲਾਵਾਂਗੇ ਆਪਾਂ। ਠੀਕ ਆ, ਆਹ ਦੋਨੇ ਫੱਟੀਆਂ ਜ਼ਰੂਰ ਲਿਆ ਕੇ ਰੱਖਣੀਆਂ। ਜੇ ਕਿਸੇ ਨੇ ਫੋਟੋ ਮੰਗਵਾਉਣੀ ਹੋਵੇ ਤਾਂ WhatsApp ਤੇ ਤਾਂ ਉਹ ਮੰਗਵਾ ਸਕਦੇ ਹੋ ਬੇਝਿਜਕ ਹੋ ਕੇ ਹਨਾ। ਲਓ ਜੀ, ਇਹ ਨਿਸ਼ਾਨ ਦੇ ਆਪਾਂ ਉੱਪਰ ਉੱਪਰ ਕੱਟਾਂਗੇ। ਇੱਥੋਂ ਤੱਕ ਰੋਕ ਕੇ ਨਾ ਦੋਨੇ ਕੱਪੜੇ ਨੂੰ ਇਹ ਆਹ ਦੇਖੋ ਐਂ ਫੜ ਕੇ ਨਾ ਬਸ ਐਂ ਖਿੱਚ ਲਿਆ ਕਰੋ ਆਪਦੇ ਕਨੀ, ਹੌਲੀ ਹੌਲੀ ਹੌਲੀ। ਜੇ ਕੋਈ ਭੈਣਾਂ ਨੀਚੇ ਰੱਖ ਕੇ ਕੱਪੜਾ ਕੱਟਦੀਆਂ ਤਾਂ ਉਹ ਨੀਚੇ ਰੱਖ ਕੇ ਆਰਾਮ ਦੇ ਨਾਲ। ਬਾਕੀ ਜੇ ਕਿਸੇ ਨੇ ਕੈਂਚੀ ਬਾਰੇ ਜਾਂ ਕਿਸੇ ਬਾਰੇ ਹੋਰ ਚੀਜ਼ ਦੇ ਬਾਰੇ ਜਾਣਕਾਰੀ ਲੈਣੀ ਆ, ਉਹ ਮੈਨੂੰ ਫੋਨ ਕਰ ਲਿਆ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ। ਜੇ ਇੰਨਾ ਕਰ ਸਕਦੇ ਹੋ ਬਸ ਤੁਸੀਂ 8 ਵਜੇ ਤੋਂ ਬਾਅਦ ਜੇ ਕਰ ਲਿਆ ਕਰੋ ਤਾਂ ਮੈਨੂੰ ਕੋਈ ਦਿੱਕਤ ਨਹੀਂ ਆਉਂਦੀ ਹਨਾ। ਦਿਨੇ ਕੋਈ ਕਈ ਵਾਰੀ ਕਿਸੇ ਕੰਮ 'ਚ ਹੁੰਦੇ ਆ, ਫਿਰ ਮੈਨੂੰ ਪ੍ਰੋਬਲਮ ਹੁੰਦੀ ਹੈ, ਤੁਹਾਡੀ ਪੂਰੀ ਗੱਲ ਨਹੀਂ ਸੁਣੀ ਜਾਂਦੀ ਹਨਾ। ਤਾਂ ਕੋਸ਼ਿਸ਼ ਕਰਿਆ ਕਰੋ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਲਾਉਣ ਦੀ, ਉਦੋਂ ਬਿਲਕੁਲ ਫ੍ਰੀ ਹੋ ਜਾਂਦੇ ਸੀ ਕੰਮ ਨੂੰ ਦੁਕਾਨ ਵਧਾ ਕੇ ਨਾ। ਹਲੋ, ਹੁਣ ਮੈਂ ਇੱਥੇ ਨਿਸ਼ਾਨ ਲਾਉਂਗਾ ਇਸ ਕੰਨੀ ਨੂੰ ਛੱਡ ਕੇ। ਤਾਂ ਮੈਂ ਹਰ ਇੱਕ ਵੀਡੀਓ ਦੇ ਵਿੱਚ ਦੱਸ ਦਿੰਦਾ ਵੀ ਛਾਤੀ ਜਿੰਨੀ ਆਪਣੀ ਹੈਗੀ ਤਿਆਰ ਹਨਾ ਬੋਡੀ, ਛਾਤੀ ਇਸ ਭਰਾ ਦੀ ਕਿੰਨੀ ਹੈ? 39.5 ਆ। 39.5 ਦੀ ਤੇ ਆਪਾਂ ਇਹਦੇ ਵਿੱਚ 8 ਪਾਉਣਾ। 40 ਹੁੰਦੀ ਤਾਂ ਆਪਣਾ 24 ਬਣਦਾ ਸੀ, 48, ਤਾਂ ਆਪਾਂ ਇਹਨੂੰ ਪਾਵਾਂਗੇ 3.75। ਠੀਕ ਆ, ਵਿੱਚ ਹੀ ਮਾਰਜਨ ਸਲਾਂਗਾਂ ਦਾ ਹੋਊਗਾ 3.75 ਦੀ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ, ਕਈ ਵਾਰੀ ਬਾਅਦ ਚ ਫੋਨ ਆਉਂਦਾ ਹਨਾ ਵੀ ਮਾਰਜਨ ਅੱਡ ਪਾਉਣਾ, ਨਹੀਂ ਮਾਰਜਨ ਅੱਡ ਨਹੀਂ ਪਾਉਣਾ, ਵਿੱਚ ਹੀ ਮਾਰਜਨ ਪਾਉਣਾ ਉਹਨੂੰ। 3.75, ਇੱਥੋਂ ਵੀ 3.75। ਹਿੱਪ ਦੀ ਇੱਕ ਵਾਰੀ ਜ਼ਰੂਰ ਨਿਗਾਹ ਮਾਰ ਲਿਆ ਕਰੋ। ਜੇ ਕਿਸੇ ਭਰਾ ਨੇ ਕੱਲ੍ਹ ਵਾਲੀ ਵੀਡੀਓ ਨਹੀਂ ਦੇਖੀ, ਉਹਦੇ ਵਿੱਚ ਮੈਂ ਦੱਸਿਆ ਹੋਇਆ ਵੀ ਹਿੱਪ ਜ਼ਰੂਰੀ ਹੈ ਚੈੱਕ ਕਰਨੀ, ਕਿਉਂਕਿ ਹਿੱਪ ਇਹਨਾਂ ਦੀ 45, ਉਹਦੀ ਵੱਧ ਸੀ ਹਿੱਪ, ਛਾਤੀ ਤੋਂ ਵੀ ਘੇਰ ਵੱਧ ਰਿਹਾ ਸੀ ਉਹਦਾ ਹਿੱਪ ਦਾ, ਤਾਂ ਕਰਕੇ ਫਿਰ ਆਪਾਂ ਹਿੱਪ ਦੇ ਹਿਸਾਬ ਨਾਲ ਕੱਟਿਆ। ਹਰ ਇੱਕ ਸੂਟ ਦੀ ਅਲੱਗ-ਅਲੱਗ ਕਾਟ ਹੁੰਦੀ ਹੈ ਬੰਦੇ ਦੀ ਬਾਡੀ ਦੇ ਹਿਸਾਬ ਨਾਲ, ਬੰਦੇ ਦੇ ਕੱਪੜੇ ਪਾਉਣ ਦੇ ਹਿਸਾਬ ਨਾਲ ਹਨਾ। ਕਈ ਭਰਾ ਫੱਟੀ ਵਾਲਾ ਕੁੜਤਾ ਜ਼ਿਆਦਾ ਖੁੱਲ੍ਹਾ ਪਾਉਂਦੇ ਆ, ਉਹ ਜੇ ਕੋਈ ਮੇਰੀ ਭੈਣ ਜਾਂ ਭਰਾ ਕੰਮ ਕਰਦਾ ਉਹ ਚੀਜ਼ ਦਾ ਧਿਆਨ ਜ਼ਰੂਰ ਰੱਖਿਆ ਕਰਨ ਵੀ ਆਪਦੀ ਮਨ ਮਰਜ਼ੀ ਦੇ ਨਾਲ 8 ਇੰਚ ਨਹੀਂ ਪਾਉਣਾ। ਜਿਵੇਂ ਉਹ ਕੱਪੜੇ ਪਾ ਰਿਹਾ ਉਹਨੂੰ ਪੁੱਛ ਕੇ ਵੀ ਕਿੰਨਾ ਖੁੱਲ੍ਹਾ ਕਰਾਉਣਾ ਕਿੰਨਾ ਭੀੜਾ, ਉਵੇਂ ਕਰ ਸਕਦੇ ਹੋ। ਤਾਂ ਹੁਣ ਆਪਾਂ ਇਹਦੀ ਗਲਾਈ ਦੇਵਾਂਗੇ ਇੱਥੋਂ ਇਸ ਤਰ੍ਹਾਂ, ਦੋਨੇ ਪੱਲੇ ਇੱਕੋ ਜਿਹੇ ਕਰਕੇ ਬਾਅਦ ਘੱਟ ਉੱਪਰ ਕੱਢ ਲਾਂਗੇ ਸਾਰੀ।
ਵੀਡੀਓ ਦੇਖ ਕੇ ਅੱਗੇ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਜਿਵੇਂ YouTube ਤੁਸੀਂ ਚਲਾਉਂਦੇ ਹੋ, YouTube ਤੋਂ ਵੀਡੀਓ ਦੇਖ ਕੇ ਨਾ Facebook ਤੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਅੱਗੇ ਅੱਗੇ ਹੋਰ ਕਿਸੇ ਭੈਣ ਦਾ ਜਾਂ ਭਰਾ ਦਾ ਫਾਇਦਾ ਹੋਵੇ, ਹਨਾ। ਆਹ ਲਓ 45, ਆਪਾਂ ਰੱਖਾਂਗੇ 46। ਆਹ ਨਿਸ਼ਾਨ ਜੇ ਤੁਸੀਂ ਸਹੀ ਲਾਉਣਾ ਸਿੱਖ ਗਏ ਨਾ, ਸਮਝੋ ਬਣ ਗਏ ਟੇਲਰ ਮਾਸਟਰ, ਹਨਾ। ਹਿੱਪ ਵਾਲਾ ਨਿਸ਼ਾਨ ਤੇ ਕਮਰ ਵਾਲਾ, ਇਹ ਦੋ ਤਿੰਨ ਨਿਸ਼ਾਨ ਇਹੋ ਜਿਹੇ ਹੁੰਦੇ ਜਿਹੜੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੇ ਆ, ਬਰੀਕੀ ਦੇ ਨਾਲ ਲਾਉਣੇ ਹੁੰਦੇ ਆ ਨਾ। ਜੇ ਥੋੜਾ ਜਿਹਾ ਵੀ ਉੱਕ ਗਏ ਤੁਸੀਂ ਤਾਂ ਤੁਹਾਡਾ ਕੁੜਤਾ ਖੁੱਲਾ ਹੋ ਜੂ, ਥੋੜਾ ਜਿਹਾ ਅੰਦਰ ਨੂੰ ਚੱਲ ਗਏ ਤਾਂ ਤੁਹਾਡਾ ਕੁੜਤਾ ਮਾੜੇ ਨੇ ਇੱਥੋਂ ਫਸਣ ਲੱਗ ਜੂ, ਟਾਈਟ ਹੋ ਜੂ ਬਹੁਤ ਜ਼ਿਆਦਾ, ਫਿਰ ਉਹ ਕੱਪੜਾ ਪੱਲੇ ਪੈਣ ਦਾ ਚਾਂਸ ਰਹਿੰਦਾ। ਹਲੋ ਠੀਕ ਆ। ਹੁਣ ਆਪਾਂ ਇਹ ਗੋਲ ਘੇਰ ਵਾਲਾ, ਜੇ ਚੌਰਸ ਘੇਰ ਵਾਲਾ ਕੱਟਣਾ ਉਹਦੀ ਕਾਟ ਆਪਾਂ ਹੋਰ ਕੱਟਣੀ ਆ, ਉਹਦੇ ਉੱਪਰ ਮੈਂ ਵੀਡੀਓ ਬਣਾਉਂਦਾ ਰਹਿੰਦਾ, ਹਨਾ। ਇਹ ਆ ਇੱਥੋਂ ਆਪਾਂ ਨੇ ਇਹਦੀ ਗੋਲਾਈ ਦੇਵਾਂਗੇ ਨਾਲ ਨਾਲ ਆ, ਠੀਕ ਆ। ਬਸ ਆਹ ਨਿਸ਼ਾਨ ਕੋਲੇ, ਹਿੱਪ ਕੋਲੇ ਆ ਕੇ ਆਪਾਂ ਇਹਨੂੰ ਬਾਹਰ ਕੱਢ ਦੇਣਾ ਕੈਂਚੀ ਨੂੰ, ਬਾਹਲਾ ਉੱਪਰ ਨਹੀਂ ਲੈ ਕੇ ਜਾਣਾ। ਲਓ ਹੁਣ ਆਪਾਂ ਜਿਹੜਾ ਚੱਕਣਾ ਬੈਕ, ਉਹ ਹਰ ਇੱਕ ਵੀਡੀਓ 'ਚ ਦੱਸ ਦਿੰਦਾ ਮੈਂ ਵੀ ਪੇਟ ਦੇ ਹਿਸਾਬ ਦੇ ਨਾਲ ਚੱਕਿਆ ਕਰੋ। 1 ਇੰਚ ਤਾਂ ਨਾਰਮਲੀ ਆਪਾਂ ਨੇ ਚੱਕਣਾ ਹੀ ਚੱਕਣਾ, ਹਨਾ। ਇਹ ਇੱਥੋਂ ਆਪਾਂ ਆਹ ਪਾਸਾ ਚੱਕਾਂਗੇ, ਆਹ ਦੇਖ ਲਿਆ ਕਰੋ ਜਿੱਧਰੋਂ ਪਾਸਾ ਛੋਟਾ ਹੁੰਦਾ ਨਾ ਆਪਣਾ, ਆਹ ਉੱਪਰਲਾ ਛੋਟਾ, ਆਪਾਂ ਇਹਨੂੰ ਚੱਕ ਲਾਂਗੇ, ਠੀਕ ਆ। ਇੰਚ ਸਵਾ ਇੰਚ ਤਾਂ ਇਹਦੇ ਚੱਕਤਾ, ਪੇਟ ਹੈਗਾ ਥੋੜਾ ਇਹਨਾਂ ਨੂੰ ਜ਼ਿਆਦਾ, 39.5 ਆ ਢਿੱਡ ਜਿਹੜਾ ਆਪਾਂ ਕਹਿੰਦੇ ਵੀ ਢਿੱਡ ਤੋਂ ਉੱਪਰੋਂ ਕੁੜਤਾ ਚੱਕਿਆ ਨਹੀਂ ਜਾਂਦਾ। ਜੈਂਟਸ ਸ਼ਰਟ ਦੇ ਵੀ ਤੁਸੀਂ ਜਿਵੇਂ ਸ਼ਰਟਾਂ ਨਹੀਂ ਪਾਉਂਦੇ ਆਪਾਂ ਪੈਂਟ ਦੇ ਨਾਲ ਸ਼ਰਟ, ਉਹਦੇ ਵੀ ਚੱਕ ਦਿਆ ਕਰੋ ਜਿਨ੍ਹਾਂ ਦਾ ਪੇਟ ਜ਼ਿਆਦਾ ਹੁੰਦਾ ਬੈਕ ਤੋਂ ਪੱਲਾ, ਤਾਂ ਕਿ ਬੈਕ ਵਾਲਾ ਪੱਲਾ ਨੀਵਾਂ ਨਾ ਹੋਵੇ। ਇੱਥੋਂ ਲੜ ਇੱਕੋ ਜਿਹੇ ਕਰ ਲੈਣੇ ਆਪਾਂ, ਉੱਪਰ ਵਾਧ ਘੱਟ ਸਾਰੀ ਕੱਢਾਂਗੇ, ਠੀਕ ਆ, ਵਾਧ ਘੱਟ ਨੀਚੇ ਨਹੀਂ ਕੱਢਣੀ। ਸਾਨੂੰ ਹੁਣ ਆਪਾਂ ਚਾਕਾਂ ਦੇ ਨਿਸ਼ਾਨ ਲਾਵਾਂਗੇ ਸਾਰੇ ਕੱਪੜਾ ਸੈੱਟ ਕਰਕੇ ਇਸ ਤਰ੍ਹਾਂ, ਠੀਕ ਆ ਜੀ। ਇਹ ਇੱਥੋਂ ਹੁਣ ਇਹਦੀ ਲੰਬਾਈ ਕਿੰਨੀ ਆ ਪਹਿਲਾਂ ਉਹ ਤੁਹਾਨੂੰ ਮੈਂ ਦਿਖਾ ਦਿਆਂ। ਲੰਬਾਈ ਹੈਗੀ 45 ਇੰਚ, ਇੱਥੋਂ ਆਪਾਂ ਲਾਵਾਂਗੇ 46.1 ਤੇ। ਠੀਕ, ਇੱਕ ਸੂਤ ਵੱਧ ਰੱਖਿਆ ਮੈਂ ਜ਼ਿਆਦਾ ਨਹੀਂ, ਕਿਉਂਕਿ ਕੱਪੜਾ ਆਪਣੇ ਕੋਲ ਧੋਤਾ ਹੋਇਆ ਪਹਿਲਾਂ ਹੀ ਸਾਰਾ, ਪੂਰਾ ਫੁੱਲ ਨਾਪ ਆ। ਗੋਡੇ ਤੋਂ ਨੀਵਾਂ ਰੱਖਿਆ ਕਰੋ ਜਦੋਂ ਮੇਚਾ ਲੈਣੇ ਹੁੰਦੇ ਨਾ। ਜੇ ਕਿਸੇ ਭਰਾ ਨੂੰ ਵੀਡੀਓ ਚਾਹੀਦੀ ਨਾਪ ਵਾਲੀ, ਉਹ ਮੈਂ ਅੱਜ ਬਣਾ ਦੂੰਗਾ ਟਾਈਮ ਚੋਂ ਟਾਈਮ ਕੱਢ ਕੇ, ਤੁਸੀਂ ਕਮੈਂਟ ਕਰ ਦਿਆ ਕਰੋ ਬਸ ਵੀ ਨਾਪ ਵਾਲੀ ਵੀਡੀਓ ਬਈ ਬਣਾ ਕੇ ਦਿਓ ਦੁਬਾਰੇ। ਆ ਲਓ 9 ਇੰਚ ਮੋਢਾ ਪਾਉਣਾ ਆਪਾਂ ਵੱਡਿਆਂ ਦੇ। ਇੱਥੋਂ ਤੀਰਾ ਕਿੰਨਾ, ਤੀਰਾ ਹੈਗਾ 17.5, ਆਪਾਂ ਰੱਖਾਂਗੇ 1 ਇੰਚ ਵੱਧ 18.5, ਠੀਕ ਆ। ਇੱਥੋਂ ਹੁਣ ਕੱਦ ਕਾਠ ਪੂਰਾ ਨਾ ਬੰਦੇ ਦਾ, ਤਾਂ ਆਪਾਂ ਨਿਸ਼ਾਨ ਲਗਾਵਾਂਗੇ 16.25 ਤੇ। ਬਸ ਆਹ ਇੱਕ ਦੋ ਚੀਜ਼ਾਂ ਜ਼ਰੂਰ ਤੁਸੀਂ ਤੁਹਾਡੇ ਸਮਝ ਆ ਗਈਆਂ। ਹੁਣ 15, 12 ਤੇ 5, ਯਾਨੀ ਕਿ ਬਾਕੀ ਤੁਹਾਡਾ ਉਵੇਂ ਹੀ ਰਹੇ 3 ਇੰਚ ਤੇ 7 ਇੰਚ ਦਾ। ਆਹ ਜਿਹੜੇ ਹੱਥ ਪਾਉਣ ਐਂ ਵਾਲਾ, ਇਹ ਤੁਹਾਡਾ ਐਂ ਆ ਜਾਊਗਾ, ਠੀਕ ਆ। ਇਹ ਚੀਜ਼ ਜ਼ਰੂਰ ਧਿਆਨ ਰੱਖਣਾ।
ਹੁਣ ਇੱਥੋਂ ਆ ਗਈ ਹਿੱਪ। ਹਿੱਪ ਆਪਾਂ ਦੁਬਾਰੇ ਫਿਰ ਮਿਣਨੀ ਆ, 45 ਹੈ ਨਾ। ਆ ਦੇਖੋ, ਫਿਰ ਖੁੱਲੀ ਹੋ ਗਈ ਨਾ। ਇਹ ਚੀਜ਼ ਜ਼ਰੂਰੀ ਹੈ। ਜਦੋਂ ਤੁਹਾਨੂੰ ਆਹ ਚੀਜ਼ ਦੀ ਸਮਝ ਆ ਗਈ ਵੀ ਦੁਬਾਰੇ ਦੁਬਾਰੇ ਮਿਣਨੀ, ਫਿਰ ਤੁਹਾਨੂੰ ਕਦੇ ਵੀ ਕੱਪੜਾ ਪੱਟਣਾ ਨਹੀਂ ਪੈਂਦਾ। ਉਹ ਪਹਿਲਾਂ ਆਪਾਂ ਉਧਰੋਂ ਮਿਣੀ ਸੀ, ਇਧਰੋਂ ਵੀ ਜ਼ਰੂਰੀ ਹੈ ਮਿਣਨੀ ਆ ਕੇ। ਇਹ ਮੱਲੋ ਮੱਲੀ ਵਧ ਜਾਂਦੀ ਹੈ ਆਪਾਂ ਨਾ। 43.5 ਤਿਆਰ ਆ, ਆਪਾਂ ਰੱਖਾਂਗੇ 44.5। ਹਲੋ, 11.1 ਸੂਤ। ਹੁਣ ਆਪਾਂ ਆਹ ਸ਼ੇਪ ਵਾਲੀ ਫੱਟੀ ਲਾਵਾਂਗੇ ਇੱਥੇ, ਇਹ ਇੱਥੋਂ, ਠੀਕ ਆ। ਇਹ ਇਸ ਤਰ੍ਹਾਂ ਬਸ ਇਹ ਹਿੱਪ ਕੋਲੇ ਆ ਕੇ ਇਹਨਾਂ ਨੂੰ ਖਤਮ ਕਰ ਦਿਆ ਕਰੋ ਆਹ ਚੀਜ਼, ਠੀਕ ਆ ਜੀ। ਇਸੇ ਤਰ੍ਹਾਂ ਹੀ ਸਾਰੇ ਨਿਸ਼ਾਨ ਆਪਾਂ ਚੱਕ ਲਾਂਗੇ। ਪੁੱਠਾ ਪਾਸੇ ਆਪਾਂ ਨਿਸ਼ਾਨ ਲਾਉਣਾ ਹਮੇਸ਼ਾ ਹੀ। ਇੱਥੋਂ ਕੈਂਚੀ ਆਰਾਮ ਦੇ ਨਾਲ ਪਾਉਣੀ ਮਾੜੀ ਬਸ ਐ ਵਾਲ ਜਿੰਨੀ ਨਾਲ ਨਾਲ, ਵੀ ਮਾੜੀ ਕੈਂਚੀ ਅੰਦਰ ਲੱਗੀ ਤਾਂ ਤੁਹਾਡੀ ਹਿੱਪ ਭੀੜੀ ਹੋ ਜਾਊਗੀ। ਇੱਥੇ ਚਾਰੇ ਪੱਲਿਆਂ ਤੇ ਟੱਕ ਲਾਵਾਂਗੇ ਆਪਾਂ, ਦੋਨੇ ਪਾਸੇ ਗੀਜੇ, ਇੱਥੇ ਵੀ ਚਾਰੇ ਪੱਲਿਆਂ ਤੇ। ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਹੀ ਜਾਣ ਦਿਓ। ਇਹ ਚੀਜ਼ ਨੂੰ ਚਾਰ ਪੰਜ ਵਾਰੀ ਚੈੱਕ ਕਰ ਲਿਆ ਕਰੋ, ਭਾਵੇਂ ਵੀ ਤੁਹਾਨੂੰ ਕੱਲ੍ਹ ਨੂੰ ਕੁੜਤਾ ਪੱਟਣਾ ਨਾ ਪਵੇ, ਨਾ ਖੁੱਲਾ ਹੋਵੇ ਨਾ ਭੀੜਾ। ਇੱਥੋਂ ਆਪਾਂ ਤਿਰਛੀ ਰੱਖਣਾ ਕਾਟ ਨੂੰ। ਆਹ ਲਓ, ਠੀਕ ਆ। ਹੁਣ ਪਾਸਾ ਘੁਮਾਵਾਂਗੇ ਆਪਾਂ ਇਹਦਾ, ਆਹ ਪਾਸਾ ਉਧਰ ਲੈ ਜਾਵਾਂਗੇ, ਧਿਆਨ ਰੱਖੋ। ਇੱਥੋਂ ਐ ਘੁਮਾ ਲੈਣਾ। ਆਹ ਮੂਹਰਲਾ ਪੱਲਾ ਚੱਕ ਕੇ ਬੈਕ ਪੱਲੇ ਦੀ ਕਟਾਈ ਕਰਾਂਗੇ ਆਪਾਂ, ਜਿੱਥੇ ਆਪਣਾ ਤੀਰਾ ਜੁੜਦਾ ਹੁੰਦਾ। ਇਹ ਆ 1.5 ਇੰਚ, ਠੀਕ ਆ। ਇਹਨੂੰ ਆਪਾਂ ਕੱਟਦੇ ਹਾਂ। ਇਹ ਆ ਲਓ। ਠੀਕ ਆ ਜੀ। ਇੱਥੇ ਟੱਕ ਲਾਵਾਂਗੇ, ਸਾਈਡ ਤੇ ਇਹਨੂੰ ਮੋੜ ਦਿਆਂਗੇ ਵੀ ਇੱਥੇ ਫਰੰਟ ਦੇ ਵਿੱਚ ਆ ਕੇ ਬੈਕ ਵੱਢੀ ਨਾ ਜਾਵੇ, ਹਨਾ। ਉਸੇ ਤਰ੍ਹਾਂ ਇਹਨੂੰ ਬੰਦ ਕਰ ਲਾਂਗੇ। ਇੱਕ ਵਾਰੀ ਪ੍ਰੈਸ ਨਾਲ ਕਰੀਬ ਬਣਾ ਲਿਆ ਕਰੋ ਇੱਥੇ ਇੰਨੇ ਹਿੱਸੇ ਦੇ। ਜੇ ਕਿਸੇ ਭਰਾ ਨੂੰ ਜਾਂ ਭੈਣ ਨੂੰ ਫੱਟੀ ਦਾ ਨਹੀਂ ਨਾ ਪਤਾ ਲੱਗਦਾ, ਇੱਥੋਂ ਤੁਸੀਂ ਇਹ ਜਿਵੇਂ ਇਹ ਭਰਾ ਦਾ ਕੱਦ ਲੰਮਾ, ਇਹ ਤਾਂ 16 ਬਹੁਤ ਇੱਥੋਂ ਮੇਨ ਤੋਂ ਇੱਥੋਂ। ਆਮ ਨਾਰਮਲ ਜਿਵੇਂ ਮੇਰੇ ਵਰਗਾ ਕੱਦ ਆ, ਉਹਨਾਂ ਦੇ 15 ਇੰਚ ਬਹੁਤ ਆ। ਕੁਛ ਗਲਾ ਕੱਟਿਆ ਜਾਊ, ਬਾਕੀ ਫੱਟੀ ਰਹਿ ਜਾਊਗੀ। ਹੁਣ ਆ ਜਾਓ ਆਪਾਂ ਗਲੇ ਦੀ ਗੱਲ ਕਰ ਲਈਏ। ਗਲਾ ਚੌਥਾ ਛੇਵਾਂ ਹਿੱਸਾ ਕਰ ਲਿਆ ਕਰੋ ਕਾਲਰ ਦਾ। ਤਾਂ ਇਹਨਾਂ ਦੇ ਆਪਾਂ 2.5.1 ਸੂਤ ਤੇ ਨਿਸ਼ਾਨ ਲਾਵਾਂਗੇ ਇੱਥੇ। ਨੀਚੇ ਨੂੰ ਲਾਵਾਂਗੇ 2.75। ਆਹ ਲਾ ਲਓ, 2.75 ਤੇ ਲਾ ਲਿਆ। ਇੱਥੋਂ ਆਪਾਂ ਨੇ ਰੱਖਣਾ ਤਿਰਛਾ। ਲਓ, ਤੀਰਾ ਹੈਗਾ ਇਹਨਾਂ ਦਾ 17.5, ਇੱਥੇ ਹੋ ਗਿਆ ਨਾ 17.5। ਆਪਾਂ ਇੱਕ ਸੂਤ ਹੋਰ ਘੱਟ ਰੱਖਣਾ, ਨਾ ਕਿ ਵੱਧ। ਇੱਥੇ ਆ ਕੇ ਬਹੁਤ ਭਰਾਵਾਂ ਨੂੰ ਕਨਫਿਊਜ਼ਨ ਹੁੰਦੀ ਹੈ, ਜਿਵੇਂ 17.5 ਉਹ 18.5 ਰੱਖ ਲੈਂਦੇ ਆ, ਫਿਰ ਫਰੰਟ ਤੇ ਬਹੁਤ ਜ਼ਿਆਦਾ ਵਲ ਪੈਂਦੇ ਆ। ਇਸੇ ਤਰ੍ਹਾਂ ਹੀ ਮੋਢੇ ਦੀ ਢਲਾਨ ਦੇਖਿਆ ਕਰੋ ਵੀ ਮੋਢੇ ਕਿੰਨੇ ਕੁ ਡਿੱਗਦੇ ਆ। 2.25 ਤੋਂ 2.5 ਇੰਚ ਨਾਰਮਲ ਰੱਖਣਾ। ਹੁਣ ਆਪਾਂ ਆਹ ਨਿਸ਼ਾਨ ਚੱਕਾਂਗੇ ਫਰੰਟ ਦਾ। ਫਰੰਟ ਹੈਗਾ ਇਹਨਾਂ ਦਾ 8.75, ਆਪਾਂ ਇੱਥੇ ਲਾਵਾਂਗੇ ਨਿਸ਼ਾਨ 8.75 ਤੇ। ਇੱਥੋਂ ਗੋਲਾਈ ਪਾਇਆ ਕਰੋ ਐ, ਠੀਕ ਆ। ਇੱਕ ਵਾਰੀ ਸਕੈਚ ਕਰ ਲਿਆ ਕਰੋ, ਫਿਰ ਤੁਸੀਂ ਇਹਨੂੰ ਕੱਟ ਲਿਆ ਕਰੋ। ਆਹ ਨਿਸ਼ਾਨ ਫੱਟੀ ਨਾਲ ਹੀ ਚੱਕ ਲਿਆ ਕਰੋ ਐਵੇਂ।
ਠੀਕ ਆ, ਪੂਰੀ ਵਧੀਆ 2 ਮਿੰਟ ਵੱਧ ਲਾ ਕੇ ਕੱਟਿਆ ਕਰੋ ਤਾਂ ਕਿ ਕੁੜਤਾ ਐ ਤੁਹਾਡਾ ਜਰਾਬ ਵਾਂਗੂ ਚੜੇ ਗਾਹਕ ਦੇ ਪਾਇਆ ਹੋਇਆ। ਮੇਰੀ ਵੀਡੀਓ ਵਧੀਆ ਲੱਗਦੀ ਆ, ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਆ ਕਰੋ ਭੈਣ ਬਣ ਕੇ ਵੀ ਹਾਂ ਬਈ ਸਾਨੂੰ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ, ਹਨਾ, ਤਾਂ ਕਿ ਆਪਾਂ ਜਿਹੜਾ ਬੂਟਾ ਇਹ ਲਾਇਆ ਇਹਨੂੰ ਫਲ ਲੱਗਣਾ ਜਲਦੀ ਸ਼ੁਰੂ ਹੋਵੇ। ਹਲੋ, ਬਿਲਕੁਲ ਫ੍ਰੀ ਸੇਵਾ, ਮੈਂ ਭੁੱਲ ਜਾਣਾ ਦੱਸਣਾ ਸੱਚ, ਕਈ ਭੈਣਾਂ ਨੂੰ ਜੇ ਕੋਈ ਇਸ ਤਰ੍ਹਾਂ ਹੋਊ, ਕੋਈ ਪੈਸੇ ਕੱਟੇ ਜਾਣਗੇ ਜਾਂ ਹੋਰ, ਹਨਾ, ਬਿਲਕੁਲ ਆਪਾਂ ਇਹ ਫ੍ਰੀ ਸੇਵਾ ਕਰਦੇ ਆ, ਕਿਸੇ ਕਿਸਮ ਦਾ ਕੋਈ ਪੈਸਾ ਨਹੀਂ ਸਿਲਾਈ ਦਾ ਤੇ ਕਟਾਈ ਦਾ, ਹਲੋ ਸਿਖਾਉਣ ਦਾ। ਇੱਥੋਂ ਆਪਾਂ ਦੇਤੀ ਨਾ ਸ਼ੇਪ ਆ ਦੇਖੋ, ਇੱਥੇ ਤੁਹਾਡੇ ਇੱਕ ਵੀ ਵਲ ਨਹੀਂ ਪਊਗਾ, ਮੂਹਰੇ ਫਰੰਟ ਤੇ ਐ ਜਰਾਬ ਵਾਂਗੂ ਚੜੂਗਾ ਕੁੜਤਾ ਪਾਇਆ ਹੋਇਆ। ਬਾਕੀ ਇੱਕ ਵਾਰੀ ਬਾਡੀ ਕੰਨੀ ਧਿਆਨ ਮਾਰਿਆ ਕਰੋ ਅਗਲੇ ਦੇ ਵੀ ਕਿੱਥੇ ਟੋਏ ਪੈਂਦੇ, ਕਈਆਂ ਦੇ ਨਾ ਇੱਥੇ ਟੋਏ ਬਹੁਤ ਜ਼ਿਆਦੇ ਹੁੰਦੇ ਆ, ਉਹਦਾ ਫਿਰ ਆਪਾਂ ਨੂੰ ਉਵੇਂ ਕੱਟਣਾ ਪਊਗਾ। ਥੋੜਾ ਜਿਹਾ ਆਪਾਂ ਨੂੰ ਜਾਣੀ ਦਿਮਾਗ ਨਾਲ ਨਾਲ ਚਲਾਉਣਾ ਪੈਂਦਾ ਕੰਮ ਜਦੋਂ ਆਪਾਂ ਕਰਦੇ ਹਾਂ। ਜੇ ਬਾਕੀ ਜਿਵੇਂ ਜਿਵੇਂ ਕੰਮ ਕਰੀ ਜਾਂਦੇ ਨਾ ਤਾਂ ਕੰਮ ਰਾਹ ਦੇਣ ਲੱਗ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਜਿਵੇਂ ਮੈਂ ਸਿੰਪਲ ਘਰ ਚੋਂ ਉੱਠ ਕੇ ਜ਼ਿਮੀਂਦਾਰਾਂ ਦਾ ਮੁੰਡਾ ਹੋ ਕੇ ਵੀ ਇੰਨਾ ਵਧੀਆ ਆਪਦਾ ਸੈਟਅਪ ਕਰ ਸਕਦਾ, ਤਾਂ ਤੁਸੀਂ ਵੀ ਕਰ ਸਕਦੇ ਹੋ, ਹਨਾ। ਮੇਰੇ ਹਿਸਾਬ ਨਾਲ ਤਾਂ ਕੋਈ ਏਡੀ ਵੱਡੀ ਗੱਲ ਨਹੀਂ ਗੀ। ਕੰਮ ਅੱਗੇ ਅੱਗੇ ਪਹਿਲਾਂ ਤਾਂ ਦੱਸਣ ਦਾ ਨਹੀਂ ਸੀ ਕੋਈ ਜਰੀਆ, ਹੁਣ ਤਾਂ ਸਿਖਾਉਣ ਵਾਸਤੇ YouTube ਹੈਗੀ ਆ, Facebook ਹੈਗੀ, ਕਿਤੇ ਵੀ ਤੁਸੀਂ ਸਰਚ ਮਾਰਦੇ ਤੁਹਾਨੂੰ ਸਮਝ ਆਏ ਨਹੀਂ ਸੌਖੀ। ਬਾਕੀ ਮੈਂ ਤਾਂ ਹਰ ਇੱਕ ਵੀਡੀਓ 'ਚ ਇਹ ਵੀ ਕਹਿਣਾ ਹੁੰਦਾ, ਜੇ ਕੋਈ ਭਰਾ ਕੋਲੇ ਆ ਕੇ ਟਾਈਮ ਹੈਗਾ ਉਹਦੇ ਕੋਲੇ ਕੋਲੇ ਆ ਕੇ ਸਮਝਣਾ ਤਾਂ ਸਮਝ ਸਕਦੇ ਹੋ, ਕੋਈ ਸਾਨੂੰ ਇਤਰਾਜ਼ ਨਹੀਂ, ਹਨਾ। ਕਈ ਵਾਰੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਕਿਸੇ ਭਰਾ ਨੂੰ, ਉਹ ਸਾਨੂੰ ਫੋਨ ਕਰਕੇ ਆ ਸਕਦੇ ਹੋ, ਹਨਾ, ਵੀ ਕੋਲੇ ਖੜ ਕੇ ਬਈ ਅਸੀਂ ਕੰਮ ਸਮਝਣਾ, ਕੋਲੇ ਖੜ ਕੇ ਸਿੱਖ ਲਓ, ਪਰ ਸਿੱਖੋ ਲਾਜ਼ਮੀ, ਹਨਾ। ਕੰਮ ਬਹੁਤ ਵਧੀਆ ਵਧੀਆ ਪੈਸੇ ਬਣਦੇ ਆ, ਘਰੇ ਬੈਠਿਆਂ ਨੂੰ ਕੰਮ ਮਿਲਦਾ ਆਪਾਂ ਨੂੰ, ਇਸ ਤੋਂ ਉੱਪਰ ਕੁਝ ਨਹੀਂ। ਮੀਂਹ ਆਈ ਜਾਵੇ, ਹਨੇਰੀ ਆਈ ਜਾਵੇ, ਘਰੇ ਬੈਠੇ ਬੈਠ ਕੇ ਆਪਾਂ ਕੰਮ ਆਪਦਾ ਕਰ ਸਕਦੇ ਹਾਂ। ਹਲੋ, ਦੋਨੇ ਕੰਨੀਆਂ ਆਪਾਂ ਨੇ ਇੱਕੋ ਜਿਹੀਆਂ ਜੋੜ ਲਈਆਂ। ਜਿਹੜੀ ਮੈਂ ਪਹਿਲੋਂ ਬਾਂਹ ਕੱਢ ਰਿਹਾ ਉਹਦੀ ਹੋਰ ਕਾਟ ਸੀ, ਆਪਾਂ ਹੁਣ ਕਾਟ ਬਦਲਤੀ ਨਾਲ ਦੀ ਨਾਲ, ਹਨਾ। ਵਿੱਚ ਮੈਂ ਤੁਹਾਨੂੰ ਹੋਰ ਗੱਲਾਂ ਲੱਗ ਜਾਣਾ ਕਰਨ। ਹਲੋ, ਇੱਥੇ ਆਪਾਂ ਪ੍ਰੈਸ ਮਾਰਾਂਗੇ ਇੱਕ ਵਾਰੀ ਸੈੱਟ ਕਰਕੇ ਇੱਥੋਂ ਇਸ ਤਰ੍ਹਾਂ। ਇਹ ਆਪਣੇ ਕੋਲੇ ਵੱਡਾ ਬਣਾ ਸੀ, 3.5 ਮੀਟਰ ਵਾਲੀ ਕਾਟ ਆਪਾਂ ਕੱਟੀ ਜਾਂਦੇ ਹਾਂ। ਕਿਸੇ ਭਰਾ ਦੇ ਜਾਂ ਭੈਣ ਦੇ ਨਹੀਂ ਚੀਜ਼ ਸਮਝ ਆਉਂਦੀ, ਉਹ ਮੈਨੂੰ ਆ ਦੇਖੋ, ਇਹ ਗੀਜਾ ਘੁੱਟਣਾ, ਆਹ ਪਾਸਾ ਇਹਦਾ ਸਿੱਧਾ ਹੁੰਦਾ, ਆਹ ਪਾਸਾ ਪੁੱਠਾ। ਜੇ ਕਿਸੇ ਭੈਣ ਨੇ ਜਾਂ ਭਰਾ ਨੇ ਘਰੇ ਬੈਠ ਕੇ ਵੀ ਇਸ ਤਰ੍ਹਾਂ ਦਾ ਕੱਪੜਾ ਮੰਗਵਾਉਣਾ ਮੈਥੋਂ, ਉਹ ਆਨਲਾਈਨ ਮੈਥੋਂ ਨਾ ਨਾਪ ਦੇ ਕੇ ਮੈਨੂੰ ਤਾਂ ਆਪਦਾ ਕੰਮ ਕਰਵਾ ਸਕਦੇ। ਕੰਨੀ ਹੁਣ ਆਪਾਂ ਜੀ ਬਿਲਕੁਲ ਉਤਾਰ ਦਾਂਗੇ ਇੱਥੋਂ। ਕੰਨੀ ਮੈਂ ਸਾਰੀ ਵੀਡੀਓ 'ਚ ਦੱਸ ਰਿਹਾ, ਜੇ ਕੋਈ ਭਰਾ ਜਾਂ ਮੇਰਾ ਭੈਣ ਨਵੀਂ ਹੈ ਚੈਨਲ ਤੇ, ਸਲਵਾਰ ਵਗੈਰਾ ਦੀ ਕੰਨੀ ਭੈਣ ਨੂੰ ਨਹੀਂ ਰੱਖਣੀ। ਕੱਲ ਇੱਕ ਭੈਣ ਦਾ ਫੋਨ ਆਇਆ ਸੀ ਭਦੌੜ ਤੋਂ, ਉਹਨਾਂ ਨੇ ਇੰਟਰਲੌਕ ਲੈ ਲਈ, ਉੱਥੋਂ ਹੀ ਮਿਲ ਜਾਂਦੀ ਤੁਹਾਡੇ ਸ਼ਹਿਰ 'ਚ ਵੀ, ਬਸ ਤੁਸੀਂ ਫੋਨ ਤੇ ਗੱਲ ਕਰਵਾ ਦਿਆ ਕਰੋ ਮੇਰੀ, ਕੋਈ ਜ਼ਰੂਰੀ ਨਹੀਂ ਬਠਿੰਡੇ ਵੀ ਆਪਾਂ ਲੈਣੀ ਹੈ ਇੰਟਰਲੌਕ, ਤਾਂ ਤੁਸੀਂ ਮੈਨੂੰ ਫੋਨ ਕਰ ਲਿਆ ਕਰੋ। ਜੇ ਕਿਸੇ ਭੈਣ ਨੇ ਇੰਟਰਲੌਕ ਲੈਣੀ ਹੈ ਜਾਂ ਕੈਂਚੀ ਵਗੈਰਾ, ਕੈਂਚੀਆਂ ਸਾਨੂੰ ਜ਼ਿਆਦਾ ਇੱਥੋਂ ਦਾ ਹਿਸਾਬ ਆ ਬਠਿੰਡੇ ਦੇ ਰਹਿਣ ਵਾਲਿਆਂ ਨਾ, ਵੀ ਇੱਥੇ ਜ਼ਿਆਦਾ ਕੈਂਚੀ ਵਧੀਆ ਮਿਲ ਜਾਂਦੀ ਆ, ਹਨਾ। ਆ ਲਓ, ਹੁਣ ਆਪਾਂ ਇੱਥੋਂ ਨੂੰ ਮੋਢਾ ਪਾਵਾਂਗੇ ਕਿੰਨਾ, ਛਾਤੀ ਦਾ ਅੱਧ ਕਰਕੇ ਤੁਸੀਂ ਇਹਦੇ ਵਿੱਚ 2 ਇੰਚ ਐਡ ਕਰ ਲਿਆ ਕਰੋ। ਛਾਤੀ ਹੈਗੀ ਆ ਯਾਨੀ ਕਿ 40, 40 ਤੋਂ ਥੋੜੀ ਘੱਟ ਆ, 39.5 ਆ, ਤਾਂ 22, 1.75 ਮੋਢਾ ਬਣਦਾ ਇਹਨਾਂ ਦਾ ਇੱਥੋਂ। ਆਹ ਲਓ, 1.75, ਠੀਕ ਆ। ਆਹ ਢਲਾਣ ਆਪਾਂ ਦੇਵਾਂਗੇ 4 ਇੰਚ ਦੀ, ਇਹ ਯਾਦ ਰੱਖਣਾ ਤੁਸੀਂ। ਇੱਥੋਂ ਨਿਸ਼ਾਨ ਲਾਵਾਂਗੇ ਆਪਾਂ 25.5 ਬਾਂਹ, ਆਪਾਂ ਕਿੰਨੇ ਤੇ ਲਾਵਾਂਗੇ? 24.5 ਤੇ। ਹਾਂ, 24.5 ਹੋ ਗਏ ਨਾ। ਹੁਣ ਅੱਗੋਂ ਲਾਵਾਂਗੇ ਆਪਾਂ 6 ਇੰਚ। ਇਹ ਆਹ ਚੀਜ਼ ਹੋ ਗਈ ਤੁਹਾਡੀ 6 ਇੰਚ, ਠੀਕ ਆ ਜੀ। ਕੂਹਣੀ ਹੈਗੀ 14.5, ਆਪਾਂ ਲਾਵਾਂਗੇ 15.5 ਤੇ। ਬੈਠੋ 2 ਮਿੰਟ, ਬਸ ਥੋੜੀ ਰਹਿ ਗਈ। ਇੱਥੋਂ ਆਪਾਂ 2 ਇੰਚ ਛੱਡ ਕੇ ਲੱਗ ਜਾਣਾ ਗੋਲਾਈ ਦੇ ਨਾ, ਇਹ ਆਹ ਚੀਜ਼, ਠੀਕ ਆ। ਹੁਣ ਜਿਹੜਾ ਆਹ ਨਿਸ਼ਾਨ ਚੱਕਣਾ, ਆਟੇ ਸਾਟੇ ਨਾਲ ਨਹੀਂ ਚੱਕਣਾ ਆਪਾਂ, ਫੱਟੀ ਲਾ ਲਿਆ ਕਰੋ ਇੱਥੋਂ, ਠੀਕ ਆ। ਆਹ ਚੀਜ਼ 5-10 ਮਿੰਟ ਵੱਧ ਤਾਂ ਲੱਗਣਗੇ, ਪਰ ਤੁਹਾਨੂੰ ਕੱਲ੍ਹ ਨੂੰ ਕੁੜਤਾ ਕੋਈ ਚੱਕ ਕੇ ਲਿਆਊਗਾ ਵਾਪਸ ਵੀ ਮੇਰਾ ਕੁੜਤਾ ਬਾਂਹ ਲੌਂਕਦੀ ਆ। ਇੱਥੋਂ ਕਈ ਦੇਖਣਾ ਭਰਾਵਾਂ ਦੇ ਲੌਂਕਦੀ ਹੁੰਦੀ ਆ, ਦੇਖੋ ਜੀ ਮੇਰੀ ਬਾਂਹ ਬਿਲਕੁਲ ਸਹੀ ਆ। ਬਸ ਪੁੱਛ ਲਿਆ ਕਰੋ ਵੀ ਕਿੰਨੀ ਕੁ ਫਿਟਿੰਗ ਕਰਨੀ, ਇਹ ਚੀਜ਼ ਜ਼ਰੂਰੀ ਆ। ਕੂਹਣੀ ਦਾ ਨਾਪ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਜ਼ਰੂਰ ਲਿਆ ਕਰੋ, ਭਾਵੇਂ ਕਿਸੇ ਭੈਣ ਦਾ ਕੱਪੜਿਆਂ ਦਾ ਨਾਪ ਲੈ ਰਹੇ ਆਪਾਂ, ਭਾਵੇਂ ਕਿਸੇ ਭਰਾ ਦਾ। ਆਹ ਲਓ ਕੂਹਣੀ ਆਪਾਂ ਜਿੰਨੀ ਲੋੜ ਆ ਨਾ ਉਨੀ ਮਿਣ ਕੇ ਦੇਵਾਂਗੇ ਆਪਾਂ, ਨਾ ਸੂਤ ਵੱਧ ਨਾ ਘੱਟ, ਠੀਕ ਆ। ਇੱਥੋਂ ਆਪਾਂ ਹੁਣ ਗੋਲਾਈ ਸ਼ੁਰੂ ਕਰਾਂਗੇ ਜੀ ਇਸ ਤਰ੍ਹਾਂ। ਲਓ ਜੀ, ਫੱਟੀਆਂ 5.75 ਇੰਚ ਹੁੰਦੀਆਂ ਲੰਬਾਈ, ਇੱਥੋਂ ਐ 9 ਮਾਰ ਕੇ ਨਿਸ਼ਾਨ ਪਾ ਲਿਆ ਕਰੋ ਜੀ, ਠੀਕ ਆ। ਭਾਵੇਂ ਪ੍ਰੈਸ ਨਾਲ ਲਾ ਲਿਆ ਕਰੋ। ਚਿੱਟੇ ਕੱਪੜੇ ਤੇ ਰੰਗਦਾਰ ਚਾਕ ਨਹੀਂ ਚਲਾਉਣਾ ਹਨਾ, ਕਿਉਂਕਿ ਜ਼ਿਆਦਾ ਭਰਾਵਾਂ ਦਾ ਇਹੀ ਹੁੰਦਾ ਉਲਾਂਭਾ ਵੀ ਬਾਈ ਕੱਪੜੇ ਮੈਲੇ ਨਾ ਕਰਦੀਂ। ਤੇ ਆਪਣੀ ਦੁਕਾਨ ਦਾ ਇੱਕ ਅਸੂਲ ਆ ਵੀ ਕਿਸੇ ਦਾ ਕੱਪੜਾ ਮੈਲਾ ਹੋ ਵੀ ਜਾਵੇ ਤਾਂ ਆਪਾਂ ਉਹਨੂੰ ਧੋ ਕੇ ਪਹਿਲੇ ਦਿਨ ਤਿਆਰ ਕਰਾ ਕੇ, ਬਾਈ ਚਾਂਸ ਜ਼ਿਆਦਾ ਕੋਈ ਦਿੱਕਤ ਆਉਂਦੀ ਫਿਰ ਡਰਾਈ ਕਲੀਨ ਵੀ ਕਰਾਉਣਾ ਪੈ ਜਾਂਦਾ ਹਨਾ। ਪਰ ਗਾਹਕ ਨੂੰ ਕਹਿਣ ਦਾ ਮੌਕਾ ਨਾ ਦਿਓ ਵੀ ਮੇਰੇ ਕੱਪੜੇ ਮੈਲੇ ਆ ਜਾਂ ਹੋਰ ਹਨਾ। ਪਹਿਲੇ ਕੰਮ ਧਿਆਨ ਨਾਲ ਕਰਿਆ ਕਰੋ। ਦੋ ਲੜ ਆਪਾਂ ਚੱਕਾਂਗੇ ਇਸ ਤਰ੍ਹਾਂ। ਲਓ ਜੀ, ਠੀਕ ਆ। ਇੱਥੇ ਤੱਕ, ਇੱਥੇ ਤੱਕ। ਜਿਹੜੀਆਂ ਭੈਣਾਂ ਨੂੰ ਟੇਲਰ ਮਟੀਰੀਅਲ ਦੀ ਦਿੱਕਤ ਆਉਂਦੀ ਹੈ ਵੀ ਸਹੀ ਨਹੀਂ ਮਿਲਦਾ ਹਨਾ, ਉਹ ਮੈਨੂੰ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰਿਆ ਕਰੋ, ਮੈਂ ਤੁਹਾਨੂੰ ਸਾਰਾ ਕੁਝ ਆਪੇ ਦਵਾਊਂਗਾ। ਹੁਣ ਆਪਣਾ ਰਹਿ ਗਿਆ ਤੀਰਾ, ਆਪਾਂ ਇਹਦਾ ਤੀਰਾ ਕੱਟ ਲਾਂਗੇ ਇੱਥੋਂ, ਇਹ ਇਸ ਤਰ੍ਹਾਂ, ਠੀਕ ਆ। ਤੀਰਾ ਇਹਨਾਂ ਦਾ ਹੈਗਾ 17.5 ਇੰਚ, 17.5, 19.5 ਇੰਚ। ਹਾਂ, 19.5 ਕੱਟ ਲਿਆ ਆਪਾਂ। ਇੱਕ ਵਾਰੀ ਪ੍ਰੈਸ ਮਾਰਾਂਗੇ ਤੇ ਸੈੱਟ ਕਰਕੇ, ਬਸ 2 ਮਿੰਟ ਹੀ। 17.5 ਆਪਣਾ ਤੀਰਾ, ਆਪਾਂ ਲਾਵਾਂਗੇ 18.5 ਤੇ ਨਿਸ਼ਾਨ ਇੱਥੋਂ, ਠੀਕ ਆ। ਸਾਈਡ ਤੋਂ ਰੱਖਾਂਗੇ ਆਪਾਂ 4 ਇੰਚ, ਇੱਥੋਂ 5, ਇਧਰੋਂ 2.5.1 ਸੂਤ। ਕਾਲਰ ਦਾ ਛੇਵਾਂ ਹਿੱਸਾ ਕਰ ਲਿਆ ਕਰੋ ਜੇ ਕਿਸੇ ਭੈਣ ਨੂੰ ਜਾਂ ਨਹੀਂ ਪਤਾ ਲੱਗਦਾ ਭਰਾ ਨੂੰ ਹਨਾ ਵੀ ਇਹ ਕਿਵੇਂ ਰੱਖਿਆ। ਹਲੋ, ਬਾਕੀ ਜੇ ਕਿਸੇ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ ਉਹ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰ ਲਿਆ ਕਰੋ, ਕੋਈ ਦਿੱਕਤ ਨਹੀਂ, ਜਦੋਂ ਮਰਜ਼ੀ ਸਮਝ ਸਕਦੇ ਹੋ ਕੋਈ ਚੀਜ਼ ਜਿਹੜੀ ਨਹੀਂ ਪਤਾ ਲੱਗਦਾ। ਹਾਂ, ਇੱਥੋਂ ਆਪਾਂ ਬਿਲਕੁਲ ਸਿੱਧਾ ਕੱਟਾਂਗੇ ਆਹ ਚੀਜ਼, ਇਸੇ ਤਰ੍ਹਾਂ ਇੱਥੋਂ ਗੋਲਾਈ ਦੇਵਾਂਗੇ ਆਪਾਂ 1.5 ਇੰਚ ਦੀ। ਲਓ, ਇੱਕ ਟੱਕ ਆਪਾਂ ਇੱਥੇ ਲਾਵਾਂਗੇ। ਇਧਰੋਂ ਇੱਕ ਸੂਤ ਆਪਾਂ ਚੱਕਣਾ ਹੁੰਦਾ ਸਾਈਡ ਤੋਂ। ਇਹਨੂੰ ਹੁਣ ਕੱਟ ਕੇ ਆਪਾਂ ਸਿੱਟਣਾ ਨਹੀਂ, ਚੈੱਕ ਕਰਨਾ ਵੀ ਆਪਣਾ ਫਰੰਟ ਤੇ ਬੈਕ ਮਿਲਦੀ ਹੈ ਨਾ। ਆਹ ਚੀਜ਼ ਇਹਨੂੰ ਇਹਦੇ ਨਾਲ ਮਿਲਾ ਕੇ ਦੇਖਿਆ ਕਰੋ ਮਿਲਦਾ। ਕਈ ਭਰਾ ਕੀ ਕਰਦੇ ਨੇ, ਕੱਟ ਕੇ ਇਹਨੂੰ ਉਵੇਂ ਸਿੱਟ ਦਿੰਦੇ ਸਾਈਡ ਤੇ ਹਨਾ, ਬਾਅਦ ਚ ਮੂਹਰੇ ਵਲ ਪਈ ਜਾਂਦੀ। ਆਹ ਚੀਜ਼ ਨੂੰ ਖੋਲ ਕੇ ਇਹ ਇੱਥੇ ਬਿਲਕੁਲ ਜਿੱਥੇ ਆਪਾਂ ਕਰੀਜ਼ ਪਾਈ ਸੀਗੀ, ਹੁਣ ਤੀਰਾ ਰੱਖ ਕੇ ਦੇਖਾਂਗੇ ਆਪਾਂ ਵੀ ਸਹੀ ਬੈਠਦਾ ਇਹ। ਹੁਣ ਤਾਂ ਮਾੜੀ ਆਪਣੀ ਕੈਂਚੀ ਆਪਣਾ ਕੱਟਣਾ ਹਨਾ, ਬਾਅਦ ਚ ਵਲ ਪੈਂਦੇ, ਸਾਰੀ ਉਮਰ ਕੁੜਤਾ ਪਾਉਣਾ ਹੁੰਦਾ ਬੰਦੇ ਨੇ। ਕਈ ਭਰਾ 4-4 ਸਾਲ ਕੱਪੜਾ ਪਾੜਦਾ ਨਹੀਂ ਹਨਾ, ਤਾਂ ਉਹ ਭੈੜਾ ਲੱਗਦਾ ਰਹਿੰਦਾ। ਇੱਥੋਂ ਚੈੱਕ ਕਰ ਲਿਆ ਕਰੋ ਇਹਨੂੰ ਇਸ ਤਰ੍ਹਾਂ, ਐ ਮੋੜ ਕੇ, ਠੀਕ ਆ। ਆਹ ਦੇਖੋ, ਆ ਗਿਆ ਨਾ ਬਿਲਕੁਲ ਸਹੀ। ਇਹ ਹੁਣ ਇੱਥੇ ਇਹ ਨਹੀਂ ਆਇਆ ਵੀ ਇਹਦੇ ਫਰੰਟ ਤੇ ਕੋਈ ਵਲ ਵਗੈਰਾ ਪਊਗਾ, ਬਿਲਕੁਲ ਸਹੀ ਆਊਗਾ। ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹਨਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਆ ਕਰੋ। ਜਿਹੜੀ ਚੀਜ਼ ਦੀ ਸਮਝ ਨਹੀਂ ਆਈ, ਉਹ ਮੈਨੂੰ ਤੁਸੀਂ ਫੋਨ ਤੇ ਪੁੱਛ ਸਕਦੇ ਹੋ ਸ਼ਾਮ ਨੂੰ 8 ਵਜੇ ਤੋਂ ਬਾਅਦ। ਤਾਂ ਮਿਲਦੇ ਹਾਂ ਜਲਦੀ ਕਿਸੇ ਹੋਰ ਟੌਪਿਕ ਤੇ। ਧੰਨਵਾਦ।